ਮੈਂ ਤਾਂ ਸਰਪੰਚ ਨੂੰ ਇਹ ਆਨਾ ਵੀ ਉਹਨਾਂ ਤੇ ਮਾਨਹਾਨੀ ਦਾ ਕਰਨ ਨਾਲ ਤੁਹਾਡੇ ਤੇ ਵੀ ਹੋਣਾ ਚਾਹੀਦਾ।
ਮੈਂ ਤਾਂ ਸਾਡੇ ਤੇ ਕਰ ਦੋ ਜੀ, ਕੋਈ ਚੱਕਰ ਨਹੀਂ, ਤੁਸੀਂ ਸਾਰਾ ਪਿੰਡ ਕਰ ਦੋ। ਕੋਈ ਤੁਹਾਡੇ ਕੋਲੇ ਵੀ ਕੋਈ ਪ੍ਰੂਫ ਨਹੀਂਗਾ ਵੀ ਤੁਸੀਂ ਇੱਥੇ ਨਹੀਂ ਮੋੜੇ ਬੰਦੇ?
ਕੀ ਨੇ?
ਤੁਹਾਡੇ ਕੋਲੇ ਵੀ ਕੋਈ ਪ੍ਰੂਫ ਨਹੀਂ?
ਤੇ ਉਹ ਤਾਂ ਵੀ ਹੈਗਾ ਹੀ ਆ।
ਨਹੀਂ, ਤੁਹਾਡੇ ਕੋਲ ਤੁਹਾਡੇ ਕੋਲ
ਅਸੀਂ ਕਿਹੜਾ ਚਲਾਈ ਫਿਰ?
ਮੇਰੇ ਕੋਲ ਪ੍ਰੂਫ ਆ, ਮੈਂ ਕਹਿੰਦਾ ਮੈਂ ਖੜਾ ਵੇ।
ਉਹ ਵੀ ਐਂ ਕਹਿੰਦੇ ਨੇ ਖੜੇ ਆ। ਵੱਡੇ ਇਲਜ਼ਾਮ ਲੱਗਿਆ ਤੁਹਾਡੇ ਤੇ ਕੱਲ, ਉਹ ਕਹਿੰਦੇ ਜਦੋਂ ਅਸੀਂ ਕਹਿੰਦੇ ਵੋਟਾਂ ਵੀ ਪਾਈਆਂ, ਤੁਸੀਂ ਕੱਲ ਵੀਡੀਓ ਸੁਣਿਆ ਵੀ ਹੋਣਾ, ਅਸੀਂ ਕਹਿੰਦੇ ਸਰੋਪੇ ਵੀ ਪਾਏ, ਉਸ ਤੋਂ ਬਾਅਦ ਜਦੋਂ ਅਸੀਂ ਸਰਪੰਚ ਦੇ ਘਰੇ ਆਉਣੇ ਆ ਤੇ ਸਰਪੰਚ ਨੇ ਸਾਨੂੰ ਜਾਤ ਪਰਖ ਕੇ ਸਾਨੂੰ ਘਰੋਂ ਬਾਹਰ ਕੱਢ ਦਿੱਤਾ। ਕਿੰਨੀ ਕੁ ਸੱਚਾਈ ਹੈ ਗੱਲ?
ਆਪਾਂ ਹਜੇ ਵੀ ਉਹਨਾਂ ਦੀ ਇੱਜ਼ਤ ਕਰਦੇ ਹਾਂ। ਤਿੰਨ ਵਾਰੀ ਗੱਲ ਹੋਈ, ਤਿੰਨੇ ਵਾਰੀ ਆ ਇੰਨੀ ਸੰਗਤ ਖੜੀ, ਕੋਈ ਕਹਦੇ ਵੀ ਅਸੀਂ ਥਾਂ ਦੇਣ ਤੋਂ ਮਨਾ ਕਰਿਆ, ਪਰ ਜਿਹੜਾ ਉਹਨਾਂ ਨੇ ਆ ਚਿੱਕੜ ਸਿੱਟਿਆ ਨਾ, ਬਹੁਤ ਭੁਗਤਣਾ ਔਖਾ ਉਹਨਾਂ ਨੂੰ। ਤਾਂ ਮੇਰੇ 'ਚ 1 ਰੁਪਏ ਦੀ ਖੋਟ ਕੱਢ ਦਿਓ, ਫੈਰ ਮਾਰ ਦਿਓ ਚੌਂਕ 'ਚ ਖੜਾ ਕੇ। ਇੱਕ ਐਸਸੀ ਭਾਈਚਾਰਾ, ਅਸੀਂ ਬੀਸੀ ਆ। ਬੀਸੀ ਤੇ ਐਸਸੀ 'ਚ ਕੋਈ ਫਰਕ ਨਹੀਂਗਾ। ਕੰਮ ਕਰਕੇ ਹੀ ਖਾਣਾ ਉਹਨਾਂ ਨੇ, ਕੰਮ ਕਰਕੇ ਅਸੀਂ ਖਾਣਾ। ਪਰ ਉਹ ਸਾਡੀ ਗੱਲ, ਮੇਰੀ ਤਾਂ ਗੱਲ ਹੀ ਨਹੀਂ ਸੁਣਦੇ ਉਹ। ਤਾਂ ਸਰਪੰਚ ਆਪ ਆ, ਮੈਂ ਥੋੜ੍ਹਾ ਹੈਗਾ। ਉਹ ਕਹਿੰਦੇ ਵੀ ਗਾਲਾਂ ਕੱਢੀਆਂ ਦਰਸ਼ਨ ਨੇ। ਜਿੰਨੀਆਂ ਗਾਲਾਂ ਉਹਨਾਂ ਨੇ ਸਾਡੇ ਬਾਰ 'ਚ ਮੇਰੇ ਪੁੱਤ ਪਿੱਟ ਕੇ ਗਈਆਂ, ਮੇਰੇ ਬਹੂ ਨੂੰ ਕਹਿ ਕੇ ਗਈਆਂ ਵੀ ਉਹ ਰੰਡੀ ਹੋ ਜੇ, ਮੈਂ ਤਾਂ ਕਿ ਉਹਨਾਂ ਤੇ ਕੋਈ ਐਲੀਗੇਸ਼ਨ ਨਹੀਂ ਲਾਇਆ। ਮੈਂ ਤੁਸੀਂ ਜਿਹੜੇ ਗੁਰਪੀਰ ਨੂੰ ਮੰਨਦੇ ਆ ਜਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ, ਉੱਥੇ ਚੱਲੋ। ਮੈਂ ਆਪਦਾ ਮੁੰਡਾ ਲੈ ਕੇ ਚੱਲਿਆ ਕੇਸੀ ਨਵਾ ਕੇ, ਮੈਂ ਉੱਥੇ ਸਪੀਕਰ 'ਚ ਸਹੁੰ ਪਾਉਂਗਾ, ਸਪੀਕਰ 'ਚ ਸਹੁੰ ਪਾਉਣ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven India TV ਵੇਖ ਰਹੇ ਹੋ। ਇਸ ਟਾਈਮ ਹਲਕਾ ਬਾਘਾ ਪੁਰਾਣਾ ਦੇ ਪਿੰਡ ਸੇਖਾ ਕਲਾਂ 'ਚ ਖੜੇ ਹਾਂ, ਜਿੱਥੇ ਕਿ ਕੱਲ ਸਰਪੰਚ ਦਰਸ਼ਨ ਸਿੰਘ ਦੇ ਉੱਤੇ ਗੰਭੀਰ ਇਲਜ਼ਾਮ ਲਾਏ ਸੀ ਇਹ ਪਿੰਡ ਦੇ ਗਰੀਬ ਲੋਕਾਂ ਨੇ। ਮਜ਼੍ਹਬੀ ਸਿੱਖ ਭਾਈਚਾਰੇ ਦੇ ਵੱਲੋਂ ਇਲਜ਼ਾਮ ਲੱਗੇ ਕਿ ਉਹਨਾਂ ਨੇ ਸਾਨੂੰ ਘਰੇ ਆਇਆਂ ਨੂੰ ਅਪਸ਼ਬਦ ਬੋਲੇ ਆ, ਤੇ ਉਹ ਜਿਹੜੀ ਤੁਸੀਂ ਵੀਡੀਓ ਦੇਖੀ ਆ, ਉਸ ਤੋਂ ਬਾਅਦ ਅਸੀਂ ਪੱਖ ਲੈਣ ਦੀ ਖਾਤਰ ਸਰਪੰਚ ਦਰਸ਼ਨ ਦੇ ਘਰੇ ਪਹੁੰਚੇ ਆ ਤੇ ਨਾਲ ਜਿਹੜੇ ਪਿੰਡ ਵਾਸੀ ਆ ਵੱਡੀ ਗਿਣਤੀ ਦੇ ਵਿੱਚ ਹਾਜ਼ਰ ਆ। ਮੈਂ ਤਸਵੀਰਾਂ ਕਹੂੰਗਾ ਕੈਮਰਾਮੈਨ ਨੂੰ ਜ਼ਰੂਰ ਦਿਖਾਵੇ ਕਿ ਜਿਹੜੇ ਵੱਡਾ ਇਕੱਠ ਆ ਜਿਹੜਾ ਉਹ ਇਸ ਟਾਈਮ ਸਰਪੰਚ ਦਰਸ਼ਨ ਸਿੰਘ ਦੇ ਘਰੇ ਆ, ਤੇ ਗੱਲਬਾਤ ਕਰਦੇ ਆ ਦਰਸ਼ਨ ਦੇ ਨਾਲ। ਸਰਪੰਚ ਸਾਹਿਬ, ਵੱਡੇ ਇਲਜ਼ਾਮ ਲੱਗਿਆ ਤੁਹਾਡੇ ਤੇ ਕੱਲ੍ਹ, ਉਹ ਕਹਿੰਦੇ ਜਦੋਂ ਅਸੀਂ ਕਹਿੰਦੇ ਵੋਟਾਂ ਵੀ ਪਾਈਆਂ, ਤੁਸੀਂ ਕੱਲ੍ਹ ਵੀਡੀਓ ਸੁਣਿਆ ਵੀ ਹੋਣਾ, ਅਸੀਂ ਕਹਿੰਦੇ ਸਰੋਪੇ ਵੀ ਪਾਏ, ਉਸ ਤੋਂ ਬਾਅਦ ਜਦੋਂ ਅਸੀਂ ਸਰਪੰਚ ਦੇ ਘਰੇ ਆਉਣੇ ਆ ਤੇ ਸਰਪੰਚ ਨੇ ਸਾਨੂੰ ਜਾਤ ਪਰਖ ਕੇ ਸਾਨੂੰ ਘਰੋਂ ਬਾਹਰ ਕੱਢ ਦਿੱਤਾ। ਕਿੰਨੀ ਕੁ ਸੱਚਾਈ ਹੈ ਗੱਲ 'ਚ?
ਪਹਿਲਾਂ ਤੁਹਾਡਾ ਜਗਤਾਰ ਸਿੰਘ ਧੰਨਵਾਦ ਤੁਹਾਡਾ ਆਉਣ ਤੇ ਸਾਡੇ ਘਰੇ ਤੇ ਜਿਹੜੀ ਉਹ ਗਾਲੀ ਗਲੋਚ ਦੀ ਗੱਲ ਕਰਦੇ ਨਾ ਪਹਿਲਾਂ ਆਪਾਂ ਗਾਲੀ ਗਲੋਚ ਤੇ ਹੀ ਚੱਲਦੇ ਹਾਂ ਵੀ ਮੇਰੇ ਵਿਊ ਲੈ ਲਏ ਤੁਸੀਂ ਤੇ ਉਹਨਾਂ ਦੇ ਵਿਊ ਵੇਖ ਲਏ, ਮੇਰੇ ਪਰਿਵਾਰ ਬਾਰੇ ਪੁੱਛ ਲਿਓ ਵੀ ਇਹ ਕਿੱਡਾ ਕੁ ਭੈੜਾ ਤੇ ਉਹਨਾਂ ਤੋਂ ਵੀ।
ਜੀ। ਜੀ, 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 ਜੀ,
ਜਿਹੜੇ ਗਰੀਬ ਭਾਈਚਾਰਾ, ਮੰਨ ਲਓ ਇੱਕ ਐਸਸੀ ਭਾਈਚਾਰਾ, ਅਸੀਂ ਬੀਸੀ ਆ। ਬੀਸੀ ਤੇ ਐਸਸੀ 'ਚ ਕੋਈ ਫਰਕ ਨਹੀਂਗਾ। ਕੰਮ ਕਰਕੇ ਹੀ ਖਾਣਾ ਉਹਨਾਂ ਨੇ, ਕੰਮ ਕਰਕੇ ਅਸੀਂ ਖਾਣਾ। ਮੈਨੂੰ ਸਰਪੰਚ ਬਣਾਇਆ ਉਹਨਾਂ ਨੇ, ਕੋਈ ਮੇਰੇ ਕੋਲ ਫੈਕਟਰੀ ਤਾਂ ਨਹੀਂ ਲੱਗੀ ਵੀ ਮੈਂ ਹੁਣ ਮੰਨ ਲਓ ਮੇਰੇ 'ਚ ਬੋ ਆ ਗਈ।
ਜੀ, ਜੀ ਬਿਲਕੁਲ।
ਕੰਮ ਤਾਂ ਮੈਂ ਹੁਣ ਵੀ ਵਰਕਸ਼ਾਪ ਤੇ ਉਹੀ ਕਰਦਾ ਬਾਕੀ ਜੇ ਉਹ ਕਹਿੰਦੇ ਵੀ ਸਾਡੇ ਤੇ ਐਲੀਗੇਸ਼ਨ ਲਾਇਆ ਉਹਨਾਂ ਨੇ ਮੇਰੇ ਤੇ ਵੀ ਸਾਨੂੰ ਭੱਦੀ ਸ਼ਬਦ ਲਈ ਬੋਲੀ ਆ ਉਹਨਾਂ ਨੇ, ਵੀ ਮੰਨ ਲਓ ਜਾਤ ਦੇ ਬਰਾਬਰ ਸਾਡੇ ਉਲਟ ਬੋਲਿਆ ਉਹ।
ਜੀ।
ਜਿਹੜੇ ਉਹ ਗੁਰੂ ਪੀਰ ਨੂੰ ਮੰਨਦੇ ਆ ਜੇ ਉਹ ਮੰਨ ਲਓ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ ਜਾਂ ਕਿਸੇ ਗੁਰਪੀਰ ਨੂੰ ਮੰਨਦੇ ਆ, ਮੈਨੂੰ ਉੱਥੇ ਦੱਸ ਦੇਣ, ਮੈਂ ਆਪਦਾ ਮੁੰਡਾ ਕੇਸੀ ਨਵਾ ਕੇ ਤੇ ਮੈਂ ਆਪ ਕੇਸੀ ਨਹਾ ਕੇ ਜਾਂਦਾ, ਗੱਡੀ ਤੇ ਆਪਦੇ ਤੇ ਜਾਊਂਗਾ, ਉਹ ਆਪਦੇ ਬੱਚੇ ਲੈ ਕੇ ਆ ਜਾਣ, ਸਹੁੰ ਪਾਉਣਾ ਉੱਥੇ, ਨਹੀਂ ਉਹ ਸਹੁੰ ਪਾਉਣ ਹਾਂ।
ਜੀ, ਜੀ। ਦੂਸਰੀ ਉਹਨਾਂ ਨੇ ਗੱਲ ਕੀਤੀ, ਉਹ ਕਹਿੰਦੇ ਵੀ ਜਿਹੜਾ ਸਾਡਾ ਕਬਜ਼ਾ ਸੀਗਾ ਕਾਫੀ ਚਿਰ ਤੋਂ 15-20 ਸਾਲ ਤੋਂ, ਕਹਿੰਦੇ ਅਸੀਂ ਉੱਥੇ ਮਿੱਟੀ ਵੀ ਆਪ ਪਾਈ ਆ, ਤੇ ਉਸ ਤੋਂ ਬਾਅਦ ਕਹਿੰਦੇ ਵੀ ਸਾਨੂੰ ਸਰਪੰਚ ਨੇ ਹੁਣ ਛੁਡਾ ਲਿਆ, ਕਹਿੰਦਾ ਅਸੀਂ ਰੂੜੀਆਂ ਕਿੱਥੇ ਲਾਈਏ। ਮਸਲਾ ਤਾਂ ਮੇਰਾ ਖਿਆਲ ਇਹੀ ਸੰਬੰਧ ਚ ਆਈ ਸੀ ਤੁਹਾਡੇ ਘਰੇ।
ਮਸਲਾ ਚੱਲੀ ਜਾਂਦਾ ਇਹ ਬਾਬਾ ਚਿਰ ਦਾ, ਸ਼ਾਇਦ ਇਹ 7ਵੇਂ ਮਹੀਨੇ ਦਾ, 7ਵੇਂ ਮਹੀਨੇ ਦਾ ਚੱਲੀ ਜਾਂਦਾ ਰੌਲਾ ਇਹ।
ਜੀ ਜੀ
ਜਦੋਂ ਇਹਨਾਂ ਨੇ ਮੰਨ ਲਓ ਥਾਂ ਇਹਨਾਂ ਕਿਸੇ ਨੂੰ ਨਹੀਂ ਸੀ ਪਤਾ ਵੀ ਇਹ ਗੜੇ ਆ ਕਿ ਇਹ ਸਰਕਾਰੀ ਥਾਂ ਹੈ ਸੀ।
ਜੀ,
ਇਹ ਗੜੇ ਟੱਟੀਆਂ ਜਿਹਨੂੰ ਕਹਿੰਦੇ ਆਪਾਂ, ਟੱਟੀਆਂ ਗੜੀਆਂ ਵਾਲਾ ਥਾਂ ਸੀਗਾ ਇਹ।
ਓਕੇ
ਇਹਨਾਂ ਨੇ ਸਾਰਿਆਂ ਨੇ ਆਪੋ ਆਪਣੇ ਸਾਈਨ ਕਰਕੇ ਦੇਤੇ ਵੀ ਚੱਲ ਗੁਰਦੁਆਰਾ ਆਪਣੇ ਸੁਰਗਾਪੁਰੀ ਆਪਾਂ ਨੂੰ ਜਗ੍ਹਾ ਦੇ ਦਈਏ ਇਹ।
ਜੀ
ਚੱਲ ਅਸੀਂ ਵੀ ਕੁਛ ਨਹੀਂ ਕਿਹਾ ਸੀਗਾ, ਚੱਲ ਸਾਂਝੀ ਜਗ੍ਹਾ ਵੀ ਕਿਹੜਾ ਕਿਸੇ ਨੇ ਆਪਦੇ ਕੋਈ ਨਿੱਜੀ ਵਰਤਿਆ।
ਜੀ
ਉਹ ਆਪਣੇ ਕੋਲੇ ਆਏ, ਉਹ ਕਹਿੰਦੇ ਵੀ ਹਾਂ ਸਾਡਾ ਤੁਸੀਂ ਥਾਂ ਖਰਾਬ ਕਰਾਤਾ ਵੀ ਅਸੀਂ ਇੱਥੇ ਰੂੜੀਆਂ ਲਾਉਂਦੇ ਹਾਂ। ਅਸੀਂ ਕਿਹਾ ਚੱਲ ਕੋਈ ਨਹੀਂ, ਆਪਣੇ ਕੋਲ ਜਗ੍ਹਾ ਹੈਗੀ ਆ ਹੋਰ ਸ਼ਾਮਲਾਟ ਵੀ 2-2.5 ਕਨਾਲਾਂ।
ਜੀ
ਮੈਂ ਕਿਹਾ ਚੱਲ ਤੁਹਾਨੂੰ ਅਸੀਂ ਉੱਥੇ ਦੇ ਦਾਂਗੇ। ਉੱਥੇ ਆਪਣਾ ਨਾ ਪਾਣੀ ਪੈਂਦਾ ਛੱਪੜ ਦਾ, ਅਸੀਂ ਥਾਪਰ ਮਾਡਲ ਛੱਪੜ ਬਣਾ ਕੇ ਹਟੇ ਹਾਂ ਅਤੇ 20-25 ਫੁੱਟ ਸਾਡਾ ਨਾਲਾ ਰਹਿੰਦਾ ਬਣਾਉਣ ਵਾਲਾ, ਅਤੇ ਕੱਲ੍ਹ ਨੂੰ ਮਿਸਤਰੀ ਲੱਗ ਜਾਣਾ ਵੈਸੇ ਜੇ ਮੌਸਮ ਸਹੀ ਰਿਹਾ ਤਾਂ।
ਜੀ ਜੀ।
ਜਿੱਦੇ ਸੁੱਕ ਗਿਆ ਅਸੀਂ ਥਾਂ ਦੇਣ ਨੂੰ ਉਹਨਾਂ ਨੂੰ ਤਿਆਰ ਸੀਗੇ, ਪਰ ਉਹ ਸਾਡੀ ਗੱਲ, ਮੇਰੀ ਤਾਂ ਗੱਲ ਹੀ ਨਹੀਂ ਸੁਣਦੇ ਉਹ।
ਅੱਛਾ,
ਉਹ ਤਾਂ ਸਰਪੰਚ ਆਪ ਆ, ਮੈਂ ਥੋੜ੍ਹਾ ਹੈਗਾ ਵੀ ਇੰਨੇ ਸਵਾਲ ਕਰਦੇ ਆ।
ਅੱਛਾ,
ਉਹ ਕਹਿੰਦੇ ਵੀ ਗਾਲਾਂ ਕੱਢੀਆਂ ਦਰਸ਼ਨ ਨੇ, ਜਿੰਨੀਆਂ ਗਾਲਾਂ ਉਹਨਾਂ ਨੇ ਸਾਡੇ ਬਾਰ 'ਚ ਮੇਰੇ ਪੁੱਤ ਪਿੱਟ ਕੇ ਗਈਆਂ, ਮੇਰੇ ਬਹੂ ਨੂੰ ਕਹਿ ਕੇ ਗਈਆਂ ਵੀ ਉਹ ਰੰਡੀ ਹੋ ਜੇ, ਮੈਂ ਤਾਂ ਕਿ ਉਹਨਾਂ 'ਤੇ ਕੋਈ ਐਲੀਗੇਸ਼ਨ ਨਹੀਂ ਲਾਇਆ।
ਅੱਛਾ ਜੀ।
ਹਾਂ, ਜਿਹੜੀ ਕੁੜੀ ਉਹ ਸਾਡੇ ਪਿੰਡ ਰਹਿੰਦੀ ਆ, ਜਿਹਨੇ ਨੇ ਤੇ ਮੇਰੇ 'ਤੇ ਦਰਖਾਸਤ ਦਿੱਤੀ ਆ ਵੀ ਦਰਸ਼ਨ ਨੇ ਮੈਨੂੰ ਮਾੜਾ ਸ਼ਬਦ ਬੋਲਿਆ, ਉਹਦੇ ਨਾਲ ਮੈਂ ਭੈਣ ਕਹਿ ਕੇ ਗੱਲ ਕਰੀ ਜਾਂਦਾ ਸੀਗਾ।
ਅੱਛਾ
ਘੱਟੋ ਘੱਟ ਬਾਹਲੇ ਨਹੀਂ ਤਾਂ 35-40 ਬੰਦੇ ਆਪਣੇ ਘਰੇ ਸੀਗੇ।
ਅੱਛਾ
ਵੀ ਮੈਂ ਕਿਹਾ ਭੈਣੇ ਤੂੰ ਦੱਸ ਪਹਿਲਾਂ ਤੇਰੀ ਕੀ ਗੱਲ ਆ, ਵੀ ਭੈਣ 'ਚ ਤੇ ਫਿਰ ਸ਼ਬਦ ਲਈ 'ਚ ਦੂਜੇ 'ਚ ਮੰਨ ਲਓ ਫਰਕ ਕਿੰਨਾ, ਇਹ ਤੋਂ ਜ਼ੈਡ ਫਰਕ ਆ।
ਅੱਛਾ। ਦੂਸਰੀ ਤੁਸੀਂ ਮੁੜ ਕੇ ਥਾਣੇ ਫੜਾਈ ਉਹ ਦਰਖਾਸਤ ਦਿੱਤੀ ਤੁਹਾਡੇ ਵੱਲੋਂ?
ਮਤ ਵਾਲੀ ਨਹੀਂ,
ਉਹ ਕਹਿੰਦੇ ਸਾਨੂੰ ਕਹਿੰਦੇ ਝੋਨਾ ਲੱਗਦਾ, ਉਹਨੂੰ ਚੱਕ ਕੇ ਲੈ ਗਏ।
ਮਤ ਵਾਲੀ ਨਹੀਂ, ਕਿਹਨੇ ਦਰਸ਼ਨ ਨੇ ਫੜਾਇਆ ਤਾਂ ਦੱਸੋ
ਅੱਛਾ, ਕਿਸੇ ਹੋਰ ਨੇ ਫੜਾਈ ਉਹ।
ਯਾਰ। ਪਿੰਡ 'ਚ ਕੁਛ ਹੋਈ ਆ, ਮੈਨੂੰ ਜਿਹੜਾ ਮੇਰੇ ਕੋਲ ਗੱਲ ਹੋਊਗੀ ਤਾਂ ਮੈਨੂੰ ਫੇਰ ਹੀ ਪਤਾ ਲੱਗੂਗਾ ਨਾ।
ਜੀ
ਹਾਂ, ਉਹ ਇੱਥੇ ਬੰਦੇ ਖੜ੍ਹੇ, ਉਹ ਦੱਸ ਦੇਣਗੇ ਵੀ ਜਿਹਨੇ ਕੋਈ ਗੱਲ ਹੋਈ ਹੋਈ ਆ।
ਜੀ
ਮੇਰੇ ਪ੍ਰਤੀ ਇੰਨੀਆਂ ਗਾਲਾਂ ਕੱਢ ਕੇ ਗਏ, ਮੇਰੀ ਮਾਂ ਨੂੰ, ਮੇਰੇ ਬੱਚਿਆਂ ਨੂੰ, ਮੇਰੇ ਘਰ ਵਾਲੀ ਨੂੰ, ਮੈਨੂੰ। ਮੈਂ ਤਾਂ ਉਹਨਾਂ 'ਤੇ ਕੋਈ ਦਰਖਾਸਤ ਨਹੀਂ ਦਿੱਤੀ। ਦਰਖਾਸਤ ਦੇਣ ਮੈਂ ਵੀ ਜਾਣਦਾ,
ਬਿਲਕੁਲ
ਮੀਡੀਆ ਮੈਂ ਵੀ ਸੱਦ ਸਕਦਾ, ਠੀਕ ਆ।
ਜੀ।
ਜੇ ਉਹ ਕਹਿੰਦੇ ਵੀ ਅਸੀਂ ਵੀ ਸਾਨੂੰ ਭੱਦੀ ਸ਼ਬਦ ਲਈ ਬੋਲਦਾ, ਮੈਂ ਤੁਸੀਂ ਜਿਹੜੇ ਗੁਰਪੀਰ ਨੂੰ ਮੰਨਦੇ ਆ ਜਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ ਉੱਥੇ ਚੱਲੋ। ਮੈਂ ਆਪਦਾ ਮੁੰਡਾ ਲੈ ਕੇ ਚੱਲਿਆ ਕੇਸੀ ਨਿਭਾ ਕੇ, ਮੈਂ ਉੱਥੇ ਸਪੀਕਰ 'ਚ ਸਹੁੰ ਪਾਊਂਗਾ, ਸਪੀਕਰ 'ਚ ਸਹੁੰ ਪਾਉਣ।
ਜੀ ਜੀ ਜੀ। ਬਾਈ ਜੀ ਕੀ ਕਹਿਣਾ ਚਾਹੁੰਦੇ?
ਇੱਕ ਗੱਲ ਹੋਰ ਕਰਨੀ ਹੈ ਨਾ ਜੀ,
ਜੀ
ਕਰੋ ਕਰੋ।
ਜਿਹੜੀ ਉਹ ਗੱਲ ਕੁੜੀ ਬੋਲਦੀ ਸੀਗੀ ਇੱਥੇ ਨਾ, ਉਹਦੀ ਮਾਸੀ ਆ, 3 ਲੱਖ ਰੁਪਈਆ, 3.5 ਲੱਖ ਰੁਪਈਆ ਉਹ ਕੁੜੀ ਦਾ ਖਰਾਬ ਕਰਾਇਆ ਉਹਨੇ ਕੈਨੇਡਾ ਲਿਜਾਣ ਤੇ ਭਗਤ ਦੇ।
ਜੀ ਜੀ, ਅੱਛਾ ਅੱਛਾ,
ਉਹਦੇ 'ਤੇ ਦਰਖਾਸਤ ਦਿੱਤੀ ਰਹੀ, ਉਦੋਂ ਮੁੜ ਕੇ ਉਹ ਕੁੜੀ ਮਲੇਸ਼ੀਆ ਉੱਠ ਗਈ।
ਅੱਛਾ
ਮੈਂ ਤਾਂ ਉਹਦੇ 'ਤੇ ਐਲੀਗੇਸ਼ਨ ਕੋਈ ਲਾਇਆ ਨਹੀਂ, ਠੀਕ ਆ।
ਜੀ।
ਦੋਣੀ ਖਾਲਸੇ ਦਾ ਭਰਾ ਬਲਜੀਤ ਡਾਕਟਰ ਆ ਕਿ ਨਿੱਕਾ ਭਰਾ ਇਹਦਾ ਪਤਾ ਨਹੀਂ ਇਧਰ ਲੱਖੇ ਖਣ ਕਿੱਥੇ, ਉਹਦੇ 'ਤੇ ਕੋਈ ਕੇਸ ਪੈ ਗਿਆ ਸੀਗਾ।
ਜੀ,
8000 ਰੁਪਈਆ ਉੱਥੇ ਜਥੇਬੰਦੀ ਨੂੰ ਲੈ ਕੇ ਗਿਆ, ਉੱਥੋਂ 8000 ਰੁਪਈਆ ਖਾ ਕੇ ਆਇਆ। ਗੱਲਾਂ ਮੇਰੇ ਕਹਿੰਦਾ, ਮੇਰੇ 'ਚ 1 ਰੁਪਈਏ ਦੀ ਖੋਟ ਕੱਢ ਦਿਓ, ਫੈਰ ਮਾਰ ਦਿਓ ਚੌਂਕ 'ਚ ਖੜਾ ਕੇ।
ਜੀ। ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਵੀ ਇਹੀ ਕੁਝ ਦੱਸਣਾ ਚਾਹੁੰਦੇ ਹਾਂ। ਉਹ ਆਂਹਦੇ ਤੁਸੀਂ ਅਸੀਂ ਉਹ 'ਤੇ ਕਬਜ਼ਾ ਕੀਤਾ 15 ਸਾਲ ਤੋਂ।
ਜੀ
ਇਹ ਤਾਂ ਸ਼ੁਰੂ ਤਾਂ ਅਸੀਂ ਹੁਣ ਕੀਤਾ, ਸਫਾਈ ਹੁਣ ਕੀਤੀ ਆ, ਉਹ ਵੀ ਗੁਰਦੁਆਰੇ ਨੂੰ ਦੇਣ ਵਾਸਤੇ।
ਜੀ।
ਇਹ ਜੰਗਲ ਪਿਆ ਸੀ ਤੇ ਐਵੇਂ ਝੂਠ ਮਾਰੀ ਜਾਣਾ ਯਾਰ ਕਿਸੇ ਜੁੰਮੇ, ਕੀ ਮਤਲਬ ਹੈ ਇਹਨਾਂ ਦਾ?
ਜੀ ਜੀ
ਤੁਹਾਡੇ ਕੋਲੇ ਗਏ, ਤੁਸੀਂ ਇਹਦੀ ਵੈਰੀਫਿਕੇਸ਼ਨ ਪਹਿਲਾਂ ਹੀ ਕਰ ਲੈਣੀ ਸੀ ਵੀ ਕੀ ਹੋਇਆ ਪਿੰਡ 'ਚ ਵਾਪਰਿਆ।
ਜੀ
ਇੰਨੀ ਸਾਡੇ ਦੁਨੀਆ ਨੂੰ ਸੱਦਣ ਦਾ ਵੀ ਕੋਈ ਜ਼ਰੂਰ ਪਤਾ ਤਾਂ ਆਪਾਂ ਨੂੰ ਇੱਕ ਬੰਦੇ ਤੋਂ ਲੱਗ ਜਾਂਦਾ।
ਜੀ।
ਪਰ ਕਿਸੇ ਨੇ ਕੋਈ ਗੱਲ ਨਹੀਂ ਕੀਤਾ। ਇਹ ਕੋਈ ਧਿਆਨ ਥੋੜ੍ਹਾ ਆ ਵੀ ਐਵੇਂ ਜਾ ਕੇ ਕਹਿ ਜਾਓ। ਥਾਂ ਤਾਂ ਸਾਡਾ, ਅਸੀਂ ਦੂਣੀ ਬਾਹਰੋਂ ਖੇਤਾਂ ਤੋਂ ਕਟਾਈ ਆ ਸਾਰਿਆਂ ਨੇ, ਜਿੰਨੇ ਉਹ ਹੈਗੇ ਉੱਥੇ। ਇੱਕ ਮਰਲੇ ਦੋ ਮਰਲੇ ਕੱਟੇ ਆ ਸਾਡੇ, ਤੇ ਨਾਲ ਉੱਥੇ ਟੱਟੀਆਂ ਦਾ ਥਾਂ ਉਹ ਵੀ ਹੈਗਾ ਅਲਾਟਮੈਂਟ। ਇਹ 98 'ਚ ਸ਼ਾਇਦ ਇੱਕ ਕੇਸ ਅੱਗੇ ਹੋਇਆ ਸੀ, ਉਹ ਵਿੱਚੇ ਵਿੱਚ ਦਫਾ ਦਫਾ ਹੋ ਗਿਆ। ਉਦੋਂ ਬਾਅਦ ਜੰਗਲ ਪਿਆ ਦਾ ਸਵਾਰ ਕੇ ਅਸੀਂ ਗੁਰਦੁਆਰੇ ਹੁੰਦੇ ਰਹੇ। ਗੁਰਦੁਆਰੇ ਤੋਂ ਅਸੀਂ ਰੱਬ ਤੋਂ ਜੀ ਤੋਂ ਅਸੀਂ ਮੰਨਦੇ ਹਾਂ ਵੀ ਸਾਨੂੰ ਮਹਾਰਾਜ ਦੇ, ਇਹ ਉਹਦੇ ਦੇਣ ਤੋਂ ਵੀ ਸਾਨੂੰ ਰੋਕੀ ਚੱਲੇ ਆ। ਕੀ
ਬਾਈ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਬਸ ਸਹੀ ਹੈ, ਸਾਡਾ ਬਾਈ ਹੈ। ਕਿਸੇ ਗੱਲੋਂ ਬਰਖਲਾਫ ਕੋਈ ਸ਼ਬਦ ਬੋਲਿਆ ਹੋਵੇ ਆਪਾਂ ਦੇਣਦਾਰ ਆ, ਮੈਨੂੰ ਜੇਲ੍ਹ ਕਰਾਉਣ, ਠੀਕ ਹੈ। ਕਿਸੇ ਨੂੰ ਵੀ ਇਹ ਮੰਦਾ ਚੰਗਾ ਬੋਲਦਾ, ਕਿਸੇ ਸ਼ਾਦੀ ਗਮੀ ਤੇ ਜਾਂਦਾ ਬਾਈ, ਕਿਸੇ ਕੁੜੀ ਦਾ ਵਿਆਹ 11,000 ਰੁਪਈਆ ਬਾਈ ਦਿੰਦਾ ਹੈ, ਠੀਕ ਹੈ। ਤੇ ਜੇ ਕਿਸੇ ਦੀ ਕੋਈ ਖੋਟ ਆ ਤੇ ਸਾਨੂੰ ਦੱਸੋ, ਠੀਕ ਹੈ। ਕਿਸੇ ਨੂੰ ਗਲਤ ਬੋਲਿਆ ਹੋਵੇ ਦੇਣਦਾਰ ਆ ਬਈ ਬਾਈ ਦੇ, ਠੀਕ ਹੈ।
ਜਿਨ੍ਹਾਂ ਨੇ ਥਾਣੇ ਫੜਾਏ ਉਹ ਬੰਦੇ ਕੀ ਹੈ, ਜਿਹਨਾਂ ਨੇ ਕੋਈ ਦਰਖਾਸਤ ਦਿੱਤੀ ਉਹਨਾਂ ਦੇ ਹੈਗੇ ਬੰਦੇ ਇੱਥੇ ਕੋਈ ਇੱਥੇ?
ਕੋਈ ਵੀ ਨਹੀਂ।
ਅੱਛਾ, ਕੌਣ ਕੌਣ ਕੀ? ਆਜੋ ਅੱਗੇ ਆਜੋ। ਕੀ ਬਈ ਮਸਲਾ ਕੀ ਸੀਗਾ ਥਾਣੇ ਵਾਲਾ ਮਸਲਾ? ਕਿਉਂਕਿ ਇਲਜ਼ਾਮ ਦਰਸ਼ਨ ਸਰਪੰਚ ਲੱਗੇ।
ਜੀ, ਜਿਹੜਾ ਉਹ ਥਾਂ ਹੈਗਾ ਉਹ ਠੇਕੇ ਤੇ ਦੇਤਾ ਸੀਗਾ ਗਾਂ ਜੀ ਅਸੀਂ।
ਅੱਛਾ।
ਉਹਨਾਂ ਨੇ ਬੀਜੇ ਸੀਗੇ ਉਹਦੇ 'ਚ ਪੱਠੇ।
ਅੱਛਾ ਜੀ।
ਪੱਠੇ ਬੀਜ ਕੇ ਤੇ ਉਹਨਾਂ ਨੇ ਵੀਰੇ ਨੇ ਆ ਕੇ ਉੱਤੇ ਸਪਰੇਅ ਕਰਤੀ।
ਅੱਛਾ, ਪੱਠਿਆਂ ਤੇ?
ਹਾਂਜੀ।
ਅੱਛਾ ਜੀ।
ਉਹ ਗਏ ਸੁੱਕ, ਅਸੀਂ ਉਹਦੇ ਚੱਕਰ 'ਚ ਫੜਾ ਕੇ ਆਂਦੇ, ਨਾਲੇ ਉੱਥੇ ਸਿੱਟੀ ਜਾਂਦੇ ਵਿੱਚ ਗੋਹਾ ਧੱਕੇ ਨਾਲ। ਹੁਣ ਜਿਹਦੇ ਪੈਸੇ ਦਿੱਤੇ ਵੇ ਆ।
ਉਹ ਇੱਕ ਮਿੰਟ, ਪੰਚਾਇਤ ਨੇ ਜਗ੍ਹਾ ਤੁਹਾਨੂੰ ਠੇਕੇ ਦੇਤੀ?
ਪੰਚਾਇਤ ਨੇ ਨਹੀਂ, ਗੁਰਦੁਆਰੇ ਨੇ।
ਅੱਛਾ, ਗੁਰਦੁਆਰੇ ਦੇ ਪ੍ਰਧਾਨ ਤੁਸੀਂ,
ਹਾਂਜੀ ਹਾਂਜੀ ਹਾਂਜੀ। ਤੇ ਉਹਨਾਂ ਨੇ ਚੱਕ ਕੇ ਉਹਦੇ ਕਣੂ ਉੱਤੇ ਸਪਰੇਅ ਕਰਤੀ, ਸਪਰੇਅ ਕਰਨ ਉਸ ਪੱਠੇ ਗਏ ਸੁੱਕ, ਤੇ ਅਸੀਂ ਉਹਦੇ ਚੱਕਰ 'ਚ ਉਹਨਾਂ ਤੇ ਦਰਖਾਸਤ ਦਿੱਤੀ ਸੀ।
ਅੱਛਾ, ਠੀਕ ਆ, ਓਕੇ। ਆ ਮਸਲਾ ਸਰਪੰਚ ਸਾਹਿਬ, ਇੱਕ ਹੁਣ ਉਹਨਾਂ ਨੇ ਇੱਕ ਇਹ ਗੱਲ ਕਹੀ, ਉਹ ਕਹਿੰਦੇ ਵੀ ਜੇ 10 ਤਰੀਕ ਤੱਕ ਸਰਪੰਚ ਤੇ ਕਾਰਵਾਈ ਨਹੀਂ ਹੁੰਦੀ ਤਾਂ 11 ਤਰੀਕ ਨੂੰ ਅਸੀਂ ਥਾਣਾ ਸਮਾਲਸਰ ਦਾ ਘਿਰਾਓ ਕਰਾਂਗੇ। ਜਥੇਬੰਦੀਆਂ ਦਾ ਵੀ ਕੌਲ ਆ, ਨੌਜਵਾਨ ਭਾਰਤ ਸਭਾ ਦੀ ਤੇ ਪੇਂਡੂ ਮਜ਼ਦੂਰ ਯੂਨੀਅਨ ਦੀ। ਉਹਦੇ ਸੰਬੰਧ ਫਿਰ ਤੁਸੀਂ ਤੁਹਾਡਾ ਕੀ ਐਕਸ਼ਨ ਹੋਊਗਾ?
ਉਹ ਤਾਂ ਉਹਨਾਂ ਦਾ ਪੁਆਇੰਟ ਆ ਬਈ ਯਾਰ।
ਅੱਛਾ।
ਠੀਕ ਹੈ ਨਾ, ਉਹ ਤਾਂ ਉਹਨਾਂ ਦਾ ਪੁਆਇੰਟ ਆ। ਜਿਹੜੀ ਮੇਰੇ ਤੇ ਬਣਦੀ ਕਾਰਵਾਈ ਮੈਂ ਤੁਹਾਨੂੰ ਦੱਸਤਾ ਵੀ ਮੈਂ ਸਹੁੰ ਪਾਉਣੀ ਆ, ਜੇ ਤਾਂ ਸਹੁੰ ਪਾਉਣਗੇ ਮੇਰੇ ਬਰਾਬਰ ਤਾਂ ਮੈਂ ਤਿਆਰ ਆ ਜਿੱਥੇ ਮਰਜ਼ੀ ਜਾਵਾਂ। ਜਿਹੜੀ ਮੇਰੇ ਤੇ ਕਾਰਵਾਈ ਬਣਦੀ ਆ, ਨਹੀਂ ਮੈਂ ਵੀ ਮਾਣਹਾਨੀ ਦਾ ਕਰੂੰਗਾ ਉਹਨਾਂ ਤੇ ਵੀ ਮੇਰੇ ਪਰਿਵਾਰ ਨੂੰ ਇੰਨਾ, ਮੰਨ ਲਓ ਸਰਪੰਚ ਮੈਂ, ਮੇਰੇ ਬੱਚੇ ਥੋੜ੍ਹਾ, ਮੇਰੀ ਮੈਡਮ ਥੋੜ੍ਹਾ ਆ, ਮੇਰੀ ਮਾਂ ਥੋੜ੍ਹਾ ਆ, ਜਿਹੜੇ ਉਹਨਾਂ ਨੂੰ ਇੰਨੇ ਸ਼ਬਦ ਗਲਤ ਬੋਲ ਕੇ ਗਏ ਆ।
ਜੀ।
ਅਸੀਂ ਤਾਂ ਉਹਨਾਂ ਨੂੰ ਬੋਲੇ ਨਹੀਂ ਗਏ।
ਜੀ।
ਆਪਾਂ ਹਜੇ ਵੀ ਉਹਨਾਂ ਦੀ ਇੱਜ਼ਤ ਕਰਦੇ ਹਾਂ। ਤਿੰਨ ਵਾਰੀ ਗੱਲ ਹੋਈ, ਤਿੰਨੇ ਵਾਰੀ ਆ ਇੰਨੀ ਸੰਗਤ ਖੜੀ, ਕੋਈ ਕਹਦੇ ਵੀ ਅਸੀਂ ਥਾਂ ਦੇਣ ਤੋਂ ਮਨਾ ਕਰਿਆ ਪਰ ਜਿਹੜਾ ਉਹਨਾਂ ਨੇ ਆ ਚਿੱਕੜ ਸਿੱਟਿਆ ਨਾ, ਬਹੁਤ ਭੁਗਤਣਾ ਔਖਾ ਉਹਨਾਂ ਨੂੰ ਇਹ।
ਜੀ। ਜੀ, ਓਕੇ। ਹੋਰ ਗੱਲ ਕਰ
ਵੀਰ ਜੀ,
ਕੋਈ ਆ ਮੰਨ ਲਓ ਜਿਹੜਾ ਖੜੇ ਆ ਸਾਰੇ ਆਪਣੇ ਐਸਸੀ ਭਾਈਚਾਰੇ ਚੋਂ, ਇਹਨਾਂ ਨੂੰ ਪੁੱਛ ਲਓ, ਜਿਹੜਾ ਮਰਜ਼ੀ ਨੂੰ ਮਰਜ਼ੀ ਪੁੱਛ ਲਓ, ਮੈਨੂੰ ਨਹੀਂ ਕੋਈ ਇਤਰਾਜ਼ ਨਹੀਂਗਾ, ਪੁੱਛੋ ਤੂੰ।
ਇਹਦੇ ਵੀ ਇਹ ਜਗ੍ਹਾ ਮਿਲੂਗੀ ਤੁਹਾਨੂੰ ਰੂੜੀਆਂ ਵਾਸਤੇ, ਤੁਹਾਨੂੰ ਜਗ੍ਹਾ ਮਿਲ ਜੂਗੀ, ਤੇ ਫੇਰ ਤਾਂ ਇਹੋ ਜਿਹਾ ਕੁਝ ਕਰਨ ਦੀ ਲੋੜ ਨਹੀਂ ਸੀਗੀ।
ਜੀ ਬਿਲਕੁਲ।
ਠੋਕਰ ਕੇ ਗਿਆ ਟਿਕਾ ਕੇ ਵੀ ਦੇਵਾਂਗੇ ਬਈ, ਠੇਕੇ ਕੇ ਦੇਵਾਂਗੇ। ਬਾਕੀ ਹੁਣ ਉਹਨਾਂ ਨੇ ਪਰਸੋਂ ਚੌਥੇ ਫੇਰ ਜਿਹੜੀ ਉਹਨਾਂ ਦੀ ਜ਼ਮੀਨ ਬੀਜੀ ਵੀ ਹੈ ਠੇਕੇਦਾਰ ਦੀ, ਜਿਹਨੇ ਠੇਕੇ ਤੇ ਲਿਆ ਹੈ, ਚੜੀ ਬੀਜੀ ਵੀ ਹੈ, ਆ ਕੇ ਪੰਜ ਸੱਤ ਬੁੜੀਆਂ ਵੱਢਣ ਲੱਗੀਆਂ। ਸਾਨੂੰ ਫੇਰ ਸੰਸਦ ਨਹੀਂ ਵੀ ਉੱਥੇ ਮੱਲੋ ਮੱਲੀ ਅੱਗੇ ਵੱਢਣ ਲੱਗ ਗਈਆਂ। ਲੈ ਦੱਸੋ ਇਹ ਕੋਈ ਕੰਮ ਹੈ? ਅਗਲੇ ਨੇ ਠੇਕਾ ਭਰਿਆ ਹੈ, ਠੇਕਾ ਇਹਨਾਂ ਨੂੰ ਦਿੱਤਾ ਹੈ, ਪ੍ਰਧਾਨ ਸਾਹਿਬ ਨੂੰ, ਗੁਰਦੁਆਰਾ ਸਾਹਿਬ ਨੂੰ, ਤੇ ਵੱਢਣ ਲੱਗੀਆਂ ਉਹ ਜਿਹਨੇ ਵੇਚੀ ਉਹ ਬਸ।
ਗੁਰਮੇਲ ਸਿੰਘ, ਮਾੜੀ ਜਿਹੀ ਗੱਲ ਇਹ ਵਿੱਚ ਮੌਜੂਦ ਸੀ ਉਦੋਂ।
ਹਾਂਜੀ ਮੈਂਬਰ ਸਾਹਿਬ, ਮੈਂਬਰ। ਅੱਛਾ ਜੀ,
ਇਹ ਕਹਿ ਦੇਵੇ ਵੀ ਦਰਸ਼ਨ ਨੇ ਕਿਹਾ, ਜਿੱਥੇ ਕਹੂਗਾ ਮੈਂ ਉੱਥੇ ਮੈਨੂੰ ਭਲਾ ਪੂਰਾ ਪੂਰਾ ਕਰਕੇ ਵੱਢ ਦਿਓ।
ਸਰਪੰਚ ਸਾਹਿਬ ਨੇ ਗਾਲਾਂ ਕੱਢੀਆਂ ਸਰਪੰਚ ਨੇ ਜਦੋਂ ਘਰੇ ਆਏ ਆ ਬੰਦੇ?
ਨਹੀਂ ਜੀ,
ਕੀ ਗੱਲ ਕੀ ਹੋਈ ਬਾਪੂ ਸਾਰੀ ਗੱਲ ਕੀ ਹੋਈ?
ਗੱਲ ਜੀ ਹੋਈ, ਉਹ ਕਹਿੰਦੇ ਸੀਗੇ ਨਾ ਵੀ ਜਦੋਂ ਅਸੀਂ ਜਾਂਦੇ ਆ ਵੀ ਦੂਜੇ ਕਹਿੰਦੇ ਵੀ ਉਹ ਇਹ ਸਰਪੰਚ ਨਹੀਂ ਕਹਿ ਸਕਦਾਗਾ। ਇਹ ਕਹਿੰਦੇ ਵੀ ਸਾਨੂੰ ਉਹਨਾਂ ਨੇ ਕਿਹਾ ਵੀ ਚੜਾਮਾ ਕੇ ਸਾਥੋਂ ਇੱਥੋਂ ਵੀ ਥਾਂ ਭਾਲਦੇ ਆ ਇੱਥੋਂ। ਇਹਨੇ ਨਹੀਂ ਇਹ ਚੀਜ਼ ਨੂੰ ਕਹੀਗਾ।
ਕਿਹਨੇ ਕਹੀ ਸੀ ਚੜਾ ਵਾਲੀ ਗੱਲ?
ਹੈਂ, ਉਹ ਇਹਨਾਂ ਨੇ ਨਹੀਂ ਕਹੀ ਕਿ ਉਹ ਉਹਨਾਂ ਦੇ ਕਹਿਣ ਦੀ ਗੱਲ ਹੈ, ਉਹਨਾਂ ਨੇ ਕਿਹਾ ਇਹ ਤਾਂ ਹਾਂ ਵੀ ਸਾਨੂੰ ਆਇਆ ਕਹਿੰਦੇ ਆ, ਹਾਂ ਵੀ ਉਹਨਾਂ ਨੇ ਕਿਹਾ ਵੀ ਸਾਨੂੰ ਆਇਆ ਕਹਿੰਦੇ ਆ, ਇਹ ਨਹੀਂ ਕਹਿੰਦਾ ਗਾ ਜੀ ਮੈਂ ਕੋਲੇ ਆ ਇੱਥੇ।
ਵੇਖ ਜਾਣਾ ਯਾਰ,
ਅੱਛਾ ਠੀਕ, ਠੀਕ ਹੈ।
ਹਾਂ ਬਸ ਆਹ ਚੀਜ਼ ਹੈ।
ਬਾਕੀ ਵੀਰ ਜੀ ਹੁਣ ਉਹ ਜਿਹੜਾ ਜੰਗਲ ਅਸੀਂ ਕੱਟਿਆ, ਘੱਟੋ ਘੱਟ ਸਾਨੂੰ 7 ਮਹੀਨੇ ਹੋ ਗਏ ਉਹ ਕੰਮ ਤੇ ਲੱਗਿਆ ਨੂੰ।
ਇਹ ਪਿਛਲੇ ਸਾਲ ਹੀ ਮੈਂ ਤੁਹਾਨੂੰ ਦੱਸ ਚੱਕਿਆ।
7 ਮਹੀਨਿਆਂ 'ਚ ਕਿਸੇ ਨੇ ਵੀ ਉੱਥੇ ਆ ਕੇ ਨਹੀਂ ਕਿਹਾ ਵੀ ਇੱਥੇ ਸਾਡੇ ਗੜੇ ਆ। ਜਿੱਦੇ ਅਸੀਂ ਕੰਪਿਊਟਰ ਲਾਤਾ ਵਾਹ ਕੇ ਤੇ ਉਦੋਂ ਉਹਨਾਂ ਦੇ ਗੜੇ ਹੋ ਗਏ ਉੱਥੇ।
ਅੱਛਾ
ਉਦੋਂ ਉਹਨਾਂ ਦਾ ਥਾਂ ਗਿਆ, ਇੱਕ ਵੀ ਰੂੜੀ ਹੈ ਨਹੀਂ ਸੀ ਉੱਥੇ, ਕੋਈ ਪ੍ਰੂਫ ਕਰਦੇ ਵੀ ਸਾਡੀ ਇੱਥੇ ਰੂੜੀ ਲੱਗੀ ਵੀ ਸੀਗੀ। ਪੂਰਾ ਜੰਗਲ ਪਿਆ ਸੀ, ਜੰਗਲ ਅਸੀਂ ਵੱਢ ਕੇ ਆਪ 7 ਮਹੀਨਿਆਂ 'ਚ ਸਾਫ਼ ਕੀਤਾ ਸੀ ਉਹ।
ਮੰਨ ਲਓ ਉਹ ਕਹਿੰਦੇ ਵੀ ਸਾਨੂੰ ਸਾਡੀ ਜਾਤੀ ਬਾਰੇ ਬੋਲਿਆ। ਜਿਹੜੇ ਬੰਦਿਆਂ ਨੇ ਮੈਨੂੰ 10-10 ਰੁਪਏ ਕਰਕੇ, 100-100 ਰੁਪਈਆ ਕਰਕੇ, 5-500 ਰੁਪਈਆ ਕਰਕੇ, 5-5000 ਰੁਪਈਆ ਕਰਕੇ, 11-11,000 ਰੁਪਈਆ ਕਰਕੇ ਫੰਡ ਦਿੱਤਾ, ਤੇ ਅੱਜ ਉਹਨਾਂ ਨੂੰ ਮੈਂ ਭੱਦੀ ਸ਼ਬਦ ਲਈ ਬੋਲੂੰਗਾ। ਬਾਕੀ ਤੁਸੀਂ ਮੇਰੇ ਵਿਊ ਚੈੱਕ ਕਰ ਲਿਓ, ਪਿੰਡ 'ਚੋਂ ਪੁੱਛ ਲਿਓ ਤੁਸੀਂ ਜਿਹਨੂੰ ਮਰਜ਼ੀ ਵੀ ਦਰਸ਼ਨ ਚੰਗਾ ਕਿ ਗੰਦਾ, ਤੇ ਤੁਸੀਂ ਉਹਨਾਂ ਦਾ ਵੀ ਪੁੱਛ ਲਿਓ।
ਉਹਨਾਂ ਦੀ ਗੱਲ ਕਰਦੇ ਹਾਂ ਇਹਨੂੰ ਜੀ।
ਇੱਕ ਸਕਿੰਟ, ਇੱਕ ਸਕਿੰਟ, ਇੱਧਰ 57 ਦੀ ਅਕਸ ਸਮਝ ਲਓ, ਕਦੋਂ ਅਸੀਂ ਆਲਾ ਮਾਲਕ ਬਣੇ ਪਤਾ ਕਿਸੇ ਨੂੰ? ਕਿਸੇ ਬੰਦੇ ਨੂੰ ਪਤਾ? ਇਹ ਆਦੇ ਅਸੀਂ ਸਦੀਆਂ ਤੋਂ ਕੋਈ ਸਾਡਾ ਇਹਨਾਂ ਦਾ ਆਲਾ ਮਾਲਕ ਤਾਂ ਅਸੀਂ ਵੀ ਇਹ ਨਹੀਂ ਸੀ 57 ਤੋਂ ਪਹਿਲਾਂ। ਕੰਸਾਲੀਡੇਸ਼ਨ ਹੋਣ ਦੇ ਨਾਲ, ਧਿਆਨ ਨਾਲ ਇੱਕ ਮਿੰਟ, ਕੰਸਾਲੀਡੇਸ਼ਨ ਹੋਣ ਦੇ ਨਾਲ ਅਸੀਂ ਆਲਾ ਮਾਲਕ ਬਣੇ, ਇਹ ਨਹੀਂ ਬਣੇ ਆਲਾ ਮਾਲਕ।
ਹਾਂਜੀ ਬਾਈ।
ਬਈ ਸਿਰੇ ਦੇ ਫਰਾਡ ਬੰਦੇ ਆ ਪਿੰਡ 'ਚ ਉਹ, ਠੀਕ ਆ। ਉਹਨਾਂ ਦਾ ਹੁੰਦਾ ਮਸਕਤ ਵੀ ਐਂ ਵੀ ਪਹਿਲਾਂ ਲੜਾਈ ਕਰਨੀ ਕਿਸੇ ਨਾਲ, ਬਾਅਦ 'ਚ ਝੂਠਾ ਪਰਚਾ ਕਰਾ ਕੇ ਪੈਸੇ ਦੇ ਕੇ ਰਾਜੀਨਾਮਾ ਕਰਨਾ ਹੁੰਦਾ ਉਹਨਾਂ ਨੇ। ਉਹ ਇਹੋ ਜਿਹੇ ਬੰਦੇ ਆ ਪਿੰਡ 'ਚ ਉਹ।
ਓਕੇ,
ਤੇ ਹੁਣ ਵੀ ਐਂ ਭਾਲਦੇ ਉਹ ਕਿ ਚੱਕ ਚੱਕ ਕੇ ਵੀ ਸਾਨੂੰ ਪੈਸੇ ਮਿਲਣਗੇ ਵੀ ਜਾਤੀਵਾਦ ਸਾਨੂੰ ਬੋਲਿਆ, ਇਦਾਂ ਦਾ ਕੋਈ ਮਤਲਬ ਨਹੀਂ ਉਹਨਾਂ ਨੂੰ ਤਾਂ ਪੈਸਾ ਤੱਕ ਮਤਲਬ ਹੁੰਦਾ ਵੀ ਰਾਜੀਨਾਮਾ ਕਰ ਗਏ ਜੀ ਪੈਸੇ ਲੈ ਕੇ। ਹਾਂ, ਸਿਰੇ ਦੇ ਫਰਾਡ ਬੰਦੇ ਆ ਬਈ ਉਹ।
ਹੁਣ ਵੀ ਜਿਹੜੀ
ਸਾਡੇ ਨਾਲ ਵੀ ਠੱਗੀ ਮਰਾਈ ਆ ਬਈ ਉਹਨਾਂ ਨੇ।
ਅੱਛਾ, ਤੁਹਾਡੇ ਨਾਲ ਕੀ ਠੱਗੀ ਵੱਜੀ ਹੈ?
ਸਾਡੇ ਪੈਸੇ ਨੱਪ ਗਏ ਬਈ 3.5-4 ਲੱਖ ਰੁਪਈਆ ਤੇ ਸਾਡੇ ਤੇ ਉਲਟਾ ਪਰਚਾ ਕਰਾਤਾ ਜੀ ਉਹਨਾਂ ਨੇ।
ਅੱਛਾ
ਹਾਂ, ਬਾਅਦ ਚ ਪੈਸੇ ਲੈ ਕੇ ਰਾਜੀਨਾਮਾ ਕਰ ਲੈਂਦੇ ਉਹ। ਇਹੋ ਜਿਹੇ ਬੰਦੇ ਸਿਰੇ ਦਾ ਖੱਚ ਬੰਦਾ ਉਹ ਬਈ, ਗਾਤਰਾ ਉਹਦੇ ਪਾਇਆ ਵਾ।
ਠੀਕ ਆ।
ਹਾਂ ਬਈ, ਸਾਰਾ ਪਰਿਵਾਰ ਹੀ ਇਦਾਂ ਦਾ ਬਈ ਉਹਨਾਂ ਦਾ। ਬਾਅਦ ਚ ਜਨਾਨੀਆਂ ਨੂੰ ਮੂਹਰੇ ਕਰ ਦਿੰਦੇ ਬਈ ਉਹ। ਹਾਂ ਬਈ, ਜਨਾਨੀਆਂ ਨੂੰ ਮੂਹਰੇ ਕਰ ਦਿੰਦੇ ਆ, ਪਹਿਲਾਂ ਆਪ ਕਰਦੇ ਹਨਾ ਉਹ। ਉਹਨਾਂ ਦਾ ਇਹੀ ਆ ਬਸ ਵੀ ਆਪ ਪਹਿਲਾਂ ਉਂਗਲ ਲਾ ਲੈਣੀ ਆ ਤੇ ਬਾਅਦ ਚ ਜਨਾਨੀਆਂ ਨੂੰ ਮੂਹਰੇ ਕਰ ਦੇਣਾ ਵੀ ਪਰਚਾ ਪਵਾਵਾਂਗੇ ਅਸੀਂ ਤੇ ਪੈਸੇ ਲਵਾਂਗੇ। ਇਹੋ ਜਿਹੇ ਬੰਦੇ ਆ।
ਕੀ ਤੁਸੀਂ ਕਹਿਣਾ ਚਾਹੁੰਦੇ ਕੁਛ?
ਇਹੀ ਅਸੀਂ ਮੰਨਦੇ ਜੀ ਵੀ ਬੁੜੀਆਂ ਤੋਰ ਦਿੰਦੇ ਆ ਵੀ ਆਪੇ ਬੋਲਣ ਤੇ ਕੁਛ ਕੇਸ ਬਣਾਈਏ।
ਮੇਰੀ ਇਹ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਮੇਰੀ ਧੀ ਦਾ ਦੋਹਣੀ ਤੇ ਦੋਹਣੀ ਦੀ ਕੁੜੀ ਆ ਜਿਹੜੀ, ਉਹ 3 ਲੱਖ ਮੇਰੀ ਧੀ ਦਾ ਮੁੱਕਰ ਗਏ। ਆਪਾਂ ਬਾਬੇ ਰੁੱਖੜਦਾਸ ਦੀ ਸਹੁੰ ਖਾ ਕੇ ਕਹਿੰਦੇ ਆ ਵੀ ਇਹ ਮੇਰੀ ਧੀ ਦਾ 3 ਲੱਖ ਮੁੱਕਰ ਗਏ। ਮੇਰੀ ਧੀ ਦੇ ਨੰਗੇ ਪੈਰਾਂ ਦੀ ਕਮਾਈ ਸੀ, ਮੇਰੀ ਘਰੋਂ ਬੇਘਰ ਧੀ ਸੀ ਘਰੇ, ਜਿਹੜਾ ਉਹ ਮੇਰੇ ਧੀ ਦਾ 3 ਲੱਖ ਮੁੱਕਰ ਗਏ। ਉਹ ਬਹੁਤ ਬੰਦੇ ਬੇਈਮਾਨ ਆ, ਬਹੁਤ ਕੁੜੀ ਚਲਾਕ ਆ।
ਬਾਹਲੇ ਦੋਨੇ। ਫਿਰ ਇਹਨਾਂ ਨੇ ਮੇਰੇ ਭਰਾ ਦਾ ਘਰ ਉਜਾੜਿਆ 420 ਦੇ ਵਿੱਚ, 420 ਤੇ ਮੇਰੀ ਇਹਨਾਂ ਨੇ ਕੁੜੀ ਦੇ 3 ਲੱਖ ਰੁਪਈਆ ਖਾ ਗਏ। ਮੇਰੀ ਹੱਥ ਬੰਨ੍ਹ ਕੇ ਬੇਨਤੀ, ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ। ਸਰਪੰਚ ਵੱਲੋਂ ਸਾਥੋਂ ਸਹੁੰ ਪਵਾ ਲਾ ਸਰਪੰਚ ਵੱਲੋਂ, ਜੇ ਕਿਸੇ ਨੂੰ ਇਹ ਚੰਗਾ, ਜੇ ਕਿਸੇ ਨੂੰ ਇਹ ਮਾੜਾ, ਇਹਦੇ ਵਰਗੇ ਤਾਂ ਬੰਦਾ ਨਾ ਜੱਗ ਤੇ ਆਉਣਾ ਤੇ ਨਾ ਜੰਮਣਾ।
ਤੁਸੀਂ ਕਹਿਣਾ ਚਾਹੁੰਦੇ ਕੁਛ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਜੀ 60 ਸਾਲ ਦੀ ਉਮਰ ਹੋ ਗਈ ਹੈ। ਅਸੀਂ ਜਿਉਂ ਵੇਹਣੇ ਆ, ਸਾਡੇ ਬਜ਼ੁਰਗਾਂ ਦੇ ਗੜੇ ਆ, ਅਸੀਂ ਨਿਸ਼ਾਨੀਆਂ ਲੱਗੀਆਂ ਵੀ ਵੇਖੀਆਂ, ਅਸੀਂ ਉੱਥੇ ਕੋਈ ਰੂੜੀ ਨਹੀਂ ਲੱਗੀ ਵੇਖੀ। ਮੈਂ ਮਜ਼ਦੂਰ ਭਰਾਵਾਂ ਨੂੰ ਇਹ ਬੇਨਤੀ ਕਰਦਾ ਵੀ ਜਿਹੜਾ ਨਗਰ ਦੇ ਵਿੱਚ ਫੁੱਟ ਪਾਉਣੀ ਇਹ ਬਹੁਤ ਮਾੜੀ ਗੱਲ। ਜਦੋਂ ਵੀ ਹਵੀ ਨਵੀ ਹੁੰਦੀ ਆ, ਨਗਰ ਹੀ ਨਾਲ ਖੜਦਾ ਹੁੰਦਾ, ਜਾਂ ਐਕਸੀਡੈਂਟ ਹੋ ਜੇ ਜਾਂ ਕੋਈ ਬੰਦਾ ਬਿਮਾਰ ਹੋ ਜੇ, ਤੇ ਜੇ ਆਪਾਂ ਨਗਰ ਨੇ ਹੀ ਵਿਗਾੜ ਲਈ ਤੇ ਦੱਸੋ ਆਪਾਂ ਜਾਵਾਂਗੇ ਕਿੱਥੇ? ਮੇਰੇ ਤੇ ਦੋ ਵਾਰਾਂ ਚੱਕਰ ਬਣਿਆ, ਮੇਰੇ ਨਾਲ ਸਾਰਾ ਨਗਰ ਖੜਾ। ਅੱਜ ਆਪਾਂ ਨਗਰ ਦੇ ਖਿਲਾਫ ਚੱਲਾਂਗੇ ਤੇ ਕਿੱਡੀ ਮੇਰੇ ਵਾਸਤੇ ਕੋਈ ਚੰਗੀ ਗੱਲ ਆ? ਉਹ ਅਸੀਂ ਉਹਨਾਂ ਮਜ਼ਦੂਰ ਭਰਾਵਾਂ ਨੂੰ ਬੇਨਤੀ ਕਰਦੇ ਵੀ ਤੁਸੀਂ ਨਗਰ ਦੇ ਵਿੱਚ ਇਹ ਫੁੱਟ ਨਾ ਪਾਓ। ਜਿਹੜਾ ਬੰਦਾ ਤੁਹਾਨੂੰ ਕੋਈ ਚੱਕ ਦਿੰਦਾ ਉਹਦਾ ਜਾਣਾ ਕੁਛ ਨਹੀਂ, ਥੋੜਾ ਰਹਿਣਾ ਕੁਛ ਨਹੀਂ। ਜਾਂ ਉਹਨੂੰ ਮੂਹਰੇ ਨੰਗਾ ਕਰੋ ਵੀ ਕਿਹੜਾ ਕਹਿੰਦਾ। ਅਸੀਂ ਤਾਂ ਸਾਡੇ ਆ ਪੁਰਾਣੇ ਖੜੇ ਚਾਚੇ ਤਾਏ ਆਹ ਸਾਰਿਆਂ ਨਾਲੋਂ ਪੁਰਾਣਾ ਹੈ ਇਹ, ਇਹਨੂੰ ਸਾਰਿਆਂ ਗੜਿਆਂ ਬਾਰੇ ਵੀ ਪਤਾ, ਕਿਉਂ ਮਾਸਟਰ ਆ ਇਹ ਪੱਟ ਕੇ ਬਣਾਇਆ ਜੀ।
ਮੈਂ ਸਾਰਿਆਂ ਨਾਲੋਂ ਪੁਰਾਣਾ ਮੈਂ ਆ ਜੀ। ਅਸੀਂ ਉਹ ਪੱਟ ਕੇ ਬਣਾਏ ਆਪ, ਅਸੀਂ ਉੱਥੇ ਸਿੱਟਿਆ ਕੂੜਾ, ਫਿਰ ਉਹ ਛੱਡ ਗਏ, ਕੁਛ ਹਾਲਾਤ ਖਰਾਬ ਹੋ ਗਏ, ਛੱਡ ਗਏ ਤੇ ਉਹ ਜੰਗਲ ਬਣ ਗਿਆ। ਜੰਗਲ ਪਿਛਲੇ ਸਾਲ ਇਹਨਾਂ ਮੁੰਡਿਆਂ ਨੇ ਇਕੱਠੇ ਹੋ ਕੇ, ਜਿਵੇਂ ਤੁਹਾਨੂੰ ਦੱਸ ਕੇ ਰਿਹਾ, 7 ਮਹੀਨਿਆਂ ਦੀ ਆ ਮੁੰਡਾ ਪ੍ਰਧਾਨ ਇਹਨਾਂ ਨੇ ਸਾਫ਼ ਕੀਤਾ। ਉਹ ਯਾਰ ਉਹ ਸਾਫ਼ ਕਰਨ ਵੇਲੇ ਤਾਂ ਉੱਥੇ ਕੋਈ ਗਿਆ ਨਹੀਂ, ਕਿਸੇ ਨੇ ਪੈਸਾ ਨਹੀਂ ਦਿੱਤੀ। ਅੱਜ ਅਸੀਂ ਮਾਲਕ ਕਿਵੇਂ ਹੋ ਗਏ ਉਹ ਦੱਸੋ ਸਾਨੂੰ।
ਨਾਲੇ ਜੀ ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਕਿ ਹੁਣ
ਵੀ ਆਪਣੇ ਸਾਡੇ ਸਿੱਖ, ਮੈਨੂੰ ਪਾਸੇ ਪਿੰਡਾਂ ਦਾ ਨਹੀਂ ਪਤਾ, ਜਿੰਨੀ ਸਾਡੇ ਹੁਣ ਸਿੱਖ 'ਚ ਭਾਈਚਾਰਕ ਸਾਂਝ ਆ ਨਾ, ਵੀ ਉੱਥੇ ਕਿਤੇ ਨਾ ਕਿਤੇ ਠੇਸ ਪਹੁੰਚਾਉਂਦੇ ਆ ਪਰਿਵਾਰ ਇਹ
ਦੂਜੀ ਜਿਹੜੀ ਇੱਕ ਮਿੰਟ
ਜੀ।
ਵੀ ਅਸੀਂ ਦਿਲੋਂ ਕਰਿਆ, ਉਹਨਾਂ ਨੇ ਵੀ ਮੇਰਾ ਦਿਲੋਂ ਕਰਿਆ। ਕਿਹਦੇ ਉਹ ਹੱਥ ਚੜ੍ਹੇ ਆ, ਕਿਹਦੇ ਨਹੀਂ ਚੜ੍ਹੇ, ਸਾਨੂੰ ਕੋਈ ਪਤਾ ਨਹੀਂਗਾ। ਸਾਡੀ ਸੱਚਾਈ ਜਿਹੜੀ ਆ ਅਸੀਂ ਤੁਹਾਨੂੰ ਦੱਸਤੀ ਆ ਵੀ ਅਸੀਂ ਉਹਨਾਂ ਨੂੰ ਕਹੋ, ਅਸੀਂ ਹੁਣ ਤੁਹਾਡੇ ਮਾਧਿਅਮ ਰਾਹੀਂ ਕਹਿੰਦੇ ਆ ਵੀ ਉਹ ਸਹੁੰ ਪਾਉਣ ਸਾਡੇ ਨਾਲ ਜਾ ਕੇ, ਜਿੱਥੇ ਜਿਹੜੇ ਗੁਰਦੁਆਰੇ ਕਹਿੰਦੇ, ਜਿਹੜੇ ਪੀਰ ਨੂੰ ਮੰਨਦੇ, ਜਿਹਨੂੰ ਫਕੀਰ ਨੂੰ ਮੰਨਦੇ ਆ, ਅਸੀਂ ਉਹਨਾਂ ਦੇ ਮੁਤਾਬਕ ਹੀ ਜਾਵਾਂਗੇ।
ਜੀ। ਜੀ।
ਤੇ ਬੋਲ ਕੇ ਸਹੁੰ ਪਾਊਂ, ਆਪਦਾ ਮੁੰਡਾ ਮੈਂ ਕੇਸੀ ਨਵਾ ਕੇ ਲੈ ਕੇ ਜਾਊਂ, ਮੈਂ ਕੇਸੀ ਨਹਾ ਕੇ ਜਾਊਂਗਾ, ਉਹ ਆਪਦੇ ਲੈ ਕੇ ਆਉਣ। ਦੂਜੀ ਗੱਲ, ਬਾਣਾ ਪਾ ਕੇ ਆਹ ਗੱਲਾਂ ਝੂਠ ਬੋਲਣੇ, ਬਾਣੇ ਦੇ ਯੋਗ ਨਹੀਂ ਇਹ ਬੰਦੇ, ਬਾਣੇ ਦੇ ਯੋਗ ਨਹੀਂ ਗੇ। ਮੈਂ ਰਹਿ ਧਾਰੀ ਆ, ਮੈਂ ਕੇਸ ਧਾਰੀ ਵੀ ਨਹੀਂ ਗਾ, ਤੇ ਮੈਂ ਨਹੀਂ ਝੂਠ ਬੋਲਦਾ। ਝਾੜ ਗਵਾਂਗਾ ਦਿੰਦੇ ਆਪਾਂ 1 ਰੁਪਈਏ ਦੀ ਬੇਈਮਾਨੀ ਨਾ ਗਰੀਬ ਨਾਲ ਨਾ ਅਮੀਰ ਨਾਲ ਕਦੇ ਨਹੀਂ ਕਰੀ।
ਜੀ।
ਬਾਈ ਜੀ ਗਰੀਬਾਂ ਦਾ ਇਹਨਾਂ ਨੇ ਹੱਲ ਕੀਤੇ ਆ, ਸਾਰਾ ਪਿੰਡ ਖੜਾ, ਇਹਨਾਂ ਨੂੰ ਪੁੱਛ ਲਓ ਵੀ ਗਰੀਬਾਂ ਦਾ ਹੱਲ ਕੀਤੇ ਕਿ ਨਹੀਂ ਕੀਤੇ। ਜਿਹਦੇ ਕੋਲੇ ਕੋਈ ਨਹੀਂ ਕੋਈ ਸਹਾਇਤਾ ਹੁੰਦੀ ਉਹਨੂੰ ਸਹਾਇਤਾ ਦੇ ਕੇ ਆਉਂਦੇ ਆ। ਸਾਡੇ ਚਾਚੇ ਦਾ ਮੁੰਡਾ ਹੈ, ਸਾਡਾ ਭਰਾ ਹੈ, ਬਾਕੀ ਸਾਰਾ ਪਿੰਡ ਹੈ, ਸਾਡੇ ਚਾਚੇ ਤਾਏ ਆ, ਭੈਣ ਭਰਾ ਸਾਰੇ ਖੜੇ ਆ। ਕੋਈ ਵੀ ਕਹਿ ਦੇਵੇ ਬੰਦਾ ਵੀ ਹਾਂ ਵੀ ਇਹਨਾਂ ਬੰਦੇ ਨੇ ਮਦਦ ਨਹੀਂ ਕਰਾਈ,
ਜੀ।
ਸਭ ਤੋਂ ਸ਼ਰੀਫ ਪਰਿਵਾਰ ਹੈ, ਕੋਈ ਸੋਹਣ ਪਾਉਣ ਦੀ ਲੋੜ ਨਹੀਂ, ਅਸੀਂ ਇਹਨੂੰ ਸੋਹਣ ਪਾਉਣ ਨਹੀਂ ਦਿੰਦੇ, ਕਿਉਂਕਿ ਸੋਹਣ ਤਾਂ ਪਾਈਏ ਜੇ ਅਸੀਂ ਨਾ ਖਾਈਏ। ਸਾਡੇ ਸਾਰਾ ਪਿੰਡ ਭੁਗਤਾ ਲੂ, ਸਾਰਾ ਆਪਣਾ ਭੁਗਤਾ ਜੇ ਕੋਈ ਅਸੀਂ ਜ਼ਿੰਮੇਵਾਰ।
ਹੋਰ ਤਾਂ ਨਹੀਂ ਗੱਲ ਕਰਨੀ ਮੈਂ।
ਸਾਰਾ ਪਿੰਡ ਨਾਲ ਆ, ਬਿਲਕੁਲ ਸਾਰਾ ਪਿੰਡ ਪਰਿਵਾਰ ਨਾਲ ਆ ਇਹਦੇ। ਹਾਂ, ਅਸੀਂ ਸਹੁੰ ਨਹੀਂ ਪਾਉਣੀ ਇਹ ਚੀਜ਼ ਦੀ, ਠੀਕ ਆ ਨਾ? ਹਾਂ, ਸਹੁੰ ਪਾਵਾਂਗੇ ਤੇ ਝੂਠਾ ਸਹੁੰ ਵੀ ਮਾੜੀ, ਚੰਗੀ ਸਹੁੰ ਵੀ ਮਾੜੀ, ਮਾੜੀ ਮਾੜੀ ਹੈ। ਹਾਂਜੀ,
ਗਰੀਬਾਂ ਦੇ ਕੰਮ ਹੀ ਬਹੁਤ ਕਰੀ ਜਾਂਦਾ ਜੀ, ਕੰਮ ਬਹੁਤ ਜ਼ਿਆਦਾ ਕਰੀ ਜਾਂਦਾ, ਕੁੱਲ ਨਾਲ ਤੁਰਦਾ ਜੀ।
ਕੁਝ ਵੀ ਹੋ ਜਾਏ ਪੂਰੇ ਤੁਰਦਾ ਲੱਗਦਾ।
ਇਹਦਾ ਇੱਕ ਨੀਵਾਂ ਦਿਖਾਉਣ ਦਾ ਕਰਕੇ, ਇਹ ਤਾਂ ਬਈ ਇੱਕ ਨੀਵਾਂ ਦਿਖਾਉਣ ਦੇ ਕਰਕੇ ਉਹ ਬੋਲਦੇ ਵੀ ਜਾਤੀਵਾਦ ਹਨਾ ਸ਼ਬਦ ਬੋਲੇ, ਤੇ ਇਦਾਂ ਦਾ ਕੋਈ ਚੱਕਰ ਨਹੀਂਗਾ ਬਾਈ।
ਇੱਕ ਗੱਲ ਹੋਰ ਆਈ, ਪਿੰਡ ਦੇ ਵਿੱਚ ਇਦੋਂ ਪਹਿਲਾਂ ਪੰਚ ਸਰਪੰਚ ਬਹੁਤ ਬਣਦੇ ਰਹੇ ਆ, ਤੁਸੀਂ ਆਪ ਹੀ ਖੁਦ ਪੁੱਛ ਲਓ ਜਾ ਕੇ ਵੀ ਕੋਈ ਕਿਸੇ ਦੇ ਨਾਲ ਤੁਰਦਾ ਸੀਗਾ ਜੀ। ਆ ਹੁਣ ਵੀ ਪਿੱਛੇ ਜੇ ਐਕਸੀਡੈਂਟ ਹੋਇਆ ਸਾਡੇ ਪਿੰਡ 'ਚ, ਬਹੁਤ ਮਾੜੀ ਗੱਲ ਹੋਈ, ਨੌਜਵਾਨ ਮੁੰਡਾ ਗਿਆ, ਇਹ ਬਾਈ ਨਾਲ ਸੀਗਾ ਜੀ। ਅਸੀਂ 2 ਵਜੇ ਆਏ ਆ ਜੀ ਰਾਤ ਨੂੰ ਘਰੇ, ਤੇ ਖੇਤਾਂ ਦੇ ਵਿੱਚ ਬੈਠਾ ਜੀ, ਤੇ ਅੱਜ ਕੱਲ੍ਹ ਕੋਈ ਲੀਡਰ ਫੋਨ ਨਹੀਂ ਚੱਕਦਾ ਜੀ, ਤੇ ਇਹ ਜਦੋਂ ਵੀ ਅਸੀਂ ਇਹਨੂੰ ਫੋਨ ਲਾਉਣਾ ਜੀ ਤੇ ਗੱਡੀ ਲੈ ਕੇ ਬਾਹਰ ਚ ਆ ਜਾਂਦਾ। ਐਦੂ ਉੱਤੇ ਹੋਰ ਸ਼ਰੀਫ ਬੰਦਾ ਕਿਹੜਾ ਉਹ ਪਿੰਡ 'ਚ ਦੱਸੋ ਜੀ। ਐਵੇਂ ਹੀ ਕਿਸੇ ਤੇ ਜਾਣ ਬੁੱਝ ਕੇ ਲਾਈ ਜਾਣੇ ਦੂਸ਼ਣ, ਇਹ ਮੈਂ ਚੰਗਾ ਨਹੀਂ ਸਮਝਦਾ ਇਹ ਗੱਲ ਨੂੰ ਜੀ।
ਪਿੰਡ ਚੋਂ ਕਿਸੇ ਤੋਂ ਵੀ ਪੁੱਛੋ ਜੀ, ਕਿਸੇ ਤੋਂ ਪੁੱਛੋ, ਕਿਸੇ ਤੋਂ ਵੀ ਪਿੰਡ ਚੋਂ ਪੁੱਛੋ।
ਓਕੇ
ਵੀਰ ਜੀ, ਇੱਕ ਜਦੋਂ ਇਹਨਾਂ ਦੀਆਂ ਬੁੜੀਆਂ ਇੰਨਾ ਗਲਤ ਬੋਲਦੀਆਂ, ਬਜ਼ੁਰਗਾਂ ਦੇ ਨਾ ਰਾਹ ਖੇੜੇ ਆਉਂਦੇ ਗਲ ਪੈਂਦੀਆਂ ਤੇ ਉਹਨਾਂ ਨੂੰ ਕਹਿੰਦੀਆਂ ਵੀ ਤੁਹਾਡੀ ਦਾੜੀ ਪੱਟ ਦਿਆਂਗੇ ਅਸੀਂ। ਠੀਕ ਹੈ, ਬਹੁਤ ਗਲਤ ਬੋਲਦੀਆਂ।
ਦਾੜੀ ਪੱਟ ਕੇ ਆਂਦੀਆਂ ਬੁੰਡ 'ਚ ਦੇਵਾਂਗੇ ਤੁਹਾਡੀ 'ਚ।
ਇੰਨਾ ਗਲਤ ਬੋਲੀ ਜਾਂਦੀਆਂ ਸ਼ਬਦ। ਉਹ ਬਜ਼ੁਰਗ ਆਪਣੇ ਇੱਥੇ ਆ ਜਿਨ੍ਹਾਂ ਨੂੰ ਬੋਲਿਆ ਆ, ਬਾਬਾ ਜੀ ਨੂੰ ਵੀ ਬੋਲਿਆ ਸੀ ਉਹਨਾਂ ਨੇ ਗਲਤ।
ਦਾੜੀ ਪਟਾਵਾਂਗੇ ਸੁਣੀ ਕਿ ਵਾਲ ਵਾਲ ਖੜਾਵਾਂਗੇ ਸਾਨੂੰ ਇਹ ਲਫ਼ਜ਼ ਕਿਹਾ।
ਬਾਈ ਜੇ ਤੁਸੀਂ ਚਾਹੁੰਦੇ ਤਾਂ 10 ਤਰੀਕ ਤੋਂ ਪਹਿਲਾਂ ਪਹਿਲਾਂ ਜੇ ਮਸਲਾ ਨਿਬੜ ਸਕਦਾ, ਕੋਈ ਬੈਠਕ ਉਹਨਾਂ ਨਾਲ ਕਰਨ ਨੂੰ ਤਿਆਰ ਹੋ ਤੁਸੀਂ?
ਨਹੀਂ ਬੈਠਾਂਗੇ, ਢੰਗ ਨਾਲ ਬੈਠਣਾ। ਚਿੱਕੜ ਕਿਉਂ ਸਿੱਟਦੇ ਆ ਮੈਂ ਤਾਂ ਹੁਣ ਉਹਦੇ ਤੇ ਡੀਸੀ ਤੇ ਦਰਖਾਸਤ ਦੇਣੀ ਜਿਹੜੀਆਂ ਮੈਨੂੰ ਗਾਲਾਂ ਕੱਢ ਕੇ ਗਏ ਆ ਜਿਹੜੇ ਮੇਰੇ ਪਰਿਵਾਰ ਨੂੰ ਇੰਨੇ ਸ਼ਬਦ ਬੋਲ ਕੇ ਗਏ ਆ।
ਜੀ? ਜੀ,
ਮੈਨੂੰ ਤਾਂ ਦੱਸਿਆ ਬੁੜੀਆਂ ਨੇ ਬਾਅਦ ਚ ਵੀ ਹਾਂ, ਉਹ ਕਹਿੰਦੀ ਵੀ ਰੰਡੀ ਹੋ ਜਾ ਤੂੰ, ਤੇਰੇ ਪੁੱਤ ਮਰ ਜਾਣਾ।
ਜੀ
ਦੱਸੋ ਇਹਦੇ ਚ ਕਿਹੜੇ ਉਹ ਸਹੀ ਬੋਲਿਆ ਮੈਨੂੰ? ਮੈਂ ਤਾਂ ਉਹਨਾਂ ਨੂੰ ਇੱਕ ਗੱਲ ਵੀ ਨਹੀਂ ਬੋਲਿਆ, ਉਹ 3500 ਗੱਲ ਬੋਲ ਗਏ ਮੈਨੂੰ। ਮੈਂ ਤਾਂ ਉਹਨਾਂ ਤੇ ਹੁਣ ਡੀਸੀ ਤੇ ਜਾਊਂ ਬਾਈ। ਪਹਿਲਾਂ ਤਾਂ ਮੈਂ ਸੀਗਾ ਢਿੱਲਾ, ਹੁਣ ਮੈਂ ਤਾਂ ਆਪਦੇ ਵੱਲੋਂ ਬਈ ਪੂਰੀ ਚੂੜੀ ਕਸੂੰਗਾ।
ਬਾਈ ਪਿੰਡ 'ਚ ਸਰਪੰਚ ਬਾਰੇ ਪੁੱਛ ਲਓ ਤੇ ਉਹਨਾਂ ਬਾਰੇ ਪੁੱਛ ਲਓ ਬਾਈ, ਤੁਹਾਨੂੰ ਆਪ ਹੀ ਸਾਰਾ ਕੁਝ ਮਿਲ ਜੂਗਾ।
ਤੁਹਾਨੂੰ ਅੱਜ ਦਾ ਇਕੱਠ।
ਹਾਂ ਬਾਈ ਜਗਤਾਰ, ਸਤਿ ਸ਼੍ਰੀ ਅਕਾਲ। ਇੱਕ ਤੇਰੇ ਨਾਲ ਪਹਿਲਾਂ ਮੈਨੂੰ ਤਾਂ ਰੌਲਾ ਹੈ ਵੀ ਤੂੰ ਕੱਲ ਪੱਖ ਕਿਉਂ ਨਹੀਂ ਲਿਆ?
ਮੈਂ ਦੱਸਦਾ ਹੁਣ, ਇੱਕ ਮਿੰਟ, ਮੈਂ ਜਿਹੜੀ ਚੀਜ਼ ਅਸੀਂ ਕਰਦੇ ਹਾਂ ਅਸੀਂ ਕੱਟਦੇ ਨਹੀਂ, ਆਹ ਵੀ ਚੀਜ਼ ਚੱਲੂਗੀ, ਤੁਹਾਡਾ ਸਵਾਲ ਵੀ ਚੱਲੂਗਾ ਤੇ ਮੇਰਾ ਵੀ ਜਵਾਬ ਚੱਲੂਗਾ। ਮੈਨੂੰ ਜਿਹੜਾ ਫੋਨ ਆਉਂਦਾ ਉਹ ਯੂਨੀਅਨ ਦੀ ਤਰਫ ਤੋਂ ਫੋਨ ਆਉਂਦਾ ਵੀ ਇੱਥੇ ਆਹ ਚੀਜ਼ ਮੈਟਰ ਹੋਇਆ ਤੇ ਇਹ ਮੈਟਰ ਨੂੰ ਤੁਸੀਂ ਉਹ ਕਵਰ ਕਰੋ। ਦੂਸਰੀ ਗੱਲ ਦੋਸਤੋ, ਸਾਡਾ ਤੁਸੀਂ ਚੈਨਲ ਖੋਲੋਗੇ ਉਹਦੇ ਥਰੜੇ ਪਾਸੇ ਪੱਕੀ ਲਾਈਨ ਚੱਲ ਰਹੀ ਆ ਵੀ ਜੇ ਤੁਸੀਂ ਆਪਦਾ ਪੱਖ ਰੱਖਣਾ ਚਾਹੁੰਦੇ ਹੋ ਤੇ ਇਸ ਨੰਬਰ ਤੇ ਕੰਟੈਕਟ ਕਰਕੇ ਆਪਦਾ ਪੱਖ ਰੱਖ ਸਕਦੇ ਹੋ। ਠੀਕ ਆ ਬਾਈ ਜੀ, ਸਾਨੂੰ ਉਹਨਾਂ ਨੇ ਬੁਲਾਇਆ, ਅਸੀਂ ਉੱਥੇ ਪਹੁੰਚੇ। ਤੁਸੀਂ ਜਦੋਂ ਰਾਤ ਮੇਰੇ ਨਾਲ ਸਰਪੰਚ ਸਾਹਿਬ ਦੀ ਗੱਲ ਹੋਈ ਆ, ਅਸੀਂ ਕਿਹਾ ਵੀ ਸੁਬਾਹ ਤੁਹਾਡੇ ਕੋਲੇ ਪਹੁੰਚਾਂਗੇ। ਅੱਜ ਸੁਬਾਹ ਅਸੀਂ ਤੁਹਾਡੇ ਕੋਲੇ 9 ਵਜੇ ਪਹੁੰਚ ਗਏ। ਤੁਸੀਂ ਜਿਨ੍ਹਾਂ ਨੇ ਸਾਨੂੰ ਸੱਦਿਆ, ਕੋਈ ਵੀ ਇੱਥੇ ਬੰਦਾ, ਕਿਸੇ ਨੂੰ ਵੀ ਕੋਈ ਸਮੱਸਿਆ ਆਉਂਦੀ ਆ, ਕੋਈ ਵੀ ਸਮੱਸਿਆ ਆਉਂਦੀ ਆ, ਤੁਸੀਂ ਸਾਨੂੰ ਸੱਦੋ, ਅਸੀਂ ਬਿਨਾਂ ਕਿਸੇ ਖਰਚੇ ਤੋਂ ਉੱਥੇ ਬੰਦੇ ਤੋਂ ਪਹੁੰਚਦੇ। ਅਸੀਂ ਕੋਈ ਪੈਸਾ ਨਹੀਂ ਲੈ ਕੇ ਪਹੁੰਚਦੇ, ਕੁਛ ਨਹੀਂ ਲੈ ਕੇ ਪਹੁੰਚਦੇ ਜੀ।
ਸਾਰਾ ਪਿੰਡ ਕਹਿ ਰਿਹਾ ਗੱਲ ਜੀ, ਤੁਹਾਡਾ ਕੱਲ ਹੱਕ ਬਣਦਾ ਸੀ ਪੱਖ ਲੈਣ ਦਾ, ਚਾਹੇ ਇਹ ਗਲਤ ਆ ਚਾਹੇ ਉਹ ਗਲਤ ਆ। ਬਾਕੀ ਸਾਡੇ ਪਿੰਡ ਦੇ ਵਿੱਚ ਕੋਈ ਵੀ ਇਹੋ ਜਿਹੀ ਅੱਜ ਤੱਕ ਹੈ ਨਹੀਂ ਸੀ ਲੜਾਈ ਝਗੜੇ ਵਾਲੀ ਗੱਲ, ਵਧੀਆ ਚੱਲ ਰਿਹਾ। ਜੇ ਪਹਿਲਾਂ ਕਾਂਗਰਸ ਦੀ ਸਰਕਾਰ ਸੀ, ਕੋਈ ਦੂਜੀ ਪਾਰਟੀ ਨਹੀਂ ਬੋਲੀ, ਵਧੀਆ ਕੰਮ ਚੱਲੀ ਗਏ ਆ। ਉਦੋਂ ਪਹਿਲਾਂ ਅਕਾਲੀ ਸੀ, ਵਧੀਆ ਚੱਲੀ, ਹੁਣ ਵੀ ਚੱਲੀ ਜਾਂਦੇ ਆ। ਆ ਹੁਣ ਪਤਾ ਨਹੀਂ ਕਿੱਥੋਂ ਆਈ ਗੱਲ, ਕੀ ਹੋਇਆ ਕੀ ਨਹੀਂ ਹੋਇਆਗਾ। ਪਰ ਮੇਰਾ ਤਾਂ ਮੇਨ ਉਹ ਕਰੋ ਗੱਲ ਬਾਈ ਜੀ ਨਾਲ ਆ ਗਾਂਹ ਜਾ।
ਸਿੱਧੂ ਸਾਹਿਬ ਅੱਗੇ ਆ ਜਾਓ, ਅੱਗੇ ਆ ਜਾਓ ਸਿੱਧੂ ਸਾਹਿਬ, ਆ ਜਾਓ ਅੱਗੇ ਆ ਜਾਓ।
ਅਸੀਂ ਤਾਂ ਇਹ ਕਹਿੰਦੇ ਆ ਵੀ ਪਿੰਡ ਦੇ ਵਿੱਚ ਥਵਾਕ ਬਣਿਆ ਰਵੇ, ਕੰਮ ਵਧੀਆ ਹੋ ਰਹੇ ਆ, ਇਹਦੀ ਕੋਈ ਗੱਲ ਨਹੀਂ। ਇਹ ਨਹੀਂ, ਇਹ ਪਹਿਲਾਂ ਵੀ ਕੰਮ ਵਧੀਆ ਹੋ ਰਹੇ, ਕੋਈ ਕਿਸੇ ਦੇ ਵਿੱਚ ਲੱਤ ਨਹੀਂ ਲਾ ਰਿਹਾਗਾ, ਸਾਰੇ ਬੰਦੇ ਵਧੀਆ ਕੰਮ ਕਰ ਰਹੇ।
ਸਿੱਧੂ ਸਾਹਿਬ ਮੇਰੀ ਗੱਲ ਸੁਣੋ, ਤੁਸੀਂ ਮੇਰੇ ਬਹੁਤ ਪੁਰਾਣੇ ਆ, ਸਾਡੇ ਸਾਰਿਆਂ ਤੋਂ ਪਹਿਲਾਂ ਜਿਹੜੀ ਲਿਹਾਜ਼ ਪਈ ਸੀ ਸਿੱਖ 'ਚ ਮੇਰੀ ਇਹਨਾਂ ਨਾਲ ਸੀਗੀ। ਮੈਂ ਇਹ ਗੱਲ ਕਲੀਅਰ ਕਰਦਾ ਚਾਹੁੰਦਾ ਵੀ ਜਦੋਂ ਸਾਨੂੰ ਉਹਨਾਂ ਨੇ ਸੱਦ ਲਿਆ, ਹੁਣ ਸਾਨੂੰ ਨਹੀਂ ਪਤਾ ਨਾ ਵੀ ਸਰਪੰਚ ਸਹੀ ਹੈ ਜਾਂ ਗਲਤ ਹੈ, ਤਾਂ ਪਿੰਡ ਵਾਲਿਆਂ ਨੂੰ ਪਤਾ ਨਾ ਸਹੀ ਹੈ ਜਾਂ ਗਲਤ ਆ। ਸਾਨੂੰ ਤਾਂ ਮੇਰੀ ਗੱਲ ਸੁਣੋ, ਅਸੀਂ ਤਾਂ ਹਾਂਜੀ,
ਤੁਸੀਂ ਮੈਨੂੰ ਨੇੜੇ ਤੇ ਤੁਸੀਂ ਮੇਰੇ ਕੋਲੇ ਆ ਜਾਂਦੇ, ਤੁਸੀਂ ਮੈਨੂੰ ਪੁੱਛ ਲੈਂਦੇ ਆ ਕੇ ਵੀ ਇਹ ਗੱਲ ਹੈ।
ਫੋਨ ਤਾਂ ਲਾਉਂਦੇ ਕਿਸੇ ਨੂੰ,
ਉਹ ਸਾਡੇ ਦੁਸ਼ਮਣ ਨਹੀਂ ਗੇ।
ਚਲੋ ਅਸੀਂ ਤੁਹਾਡੇ ਕੋਲ ਅੱਜ ਆ ਗਏ, ਅਸੀਂ ਅੱਜ ਤੁਹਾਡੇ ਕੋਲ ਆ ਕੇ
ਸਾਡੀ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ, ਉਹਨਾਂ ਨਾਲ ਕੋਈ ਦੁਸ਼ਮਣੀ ਨਹੀਂ, ਸਾਡੇ ਪਿੰਡ ਦੇ ਆ। ਪਰ ਤੁਹਾਡਾ ਹੱਕ ਸੀਗਾ ਥੋੜਾ ਆ ਕੇ ਸਰਪੰਚ ਆ। ਹੁਣ ਸਾਰਾ ਨਗਰ ਖੜਾ ਹੈ, ਕਿਸੇ ਨੂੰ ਮੈਨੂੰ ਨਾ ਪੁੱਛੋ, ਕਿਸੇ ਨੂੰ ਮਰਜ਼ੀ ਪੁੱਛ ਲਓ ਵੀ ਜਿਹੜੀ ਗੱਲ ਹੈਗੀ। ਫਿਰ ਹੁਣ ਦੇਖੋ ਵੀ ਇਹਨਾਂ ਦੇ ਆਪ ਦੇ ਪਲਾਟ, ਇਹਨਾਂ ਨੇ 15 ਦਿਨ ਟਰੈਕਟਰ ਲਾ ਕੇ ਪੱਧਰ ਕੀਤੇ ਆ। ਉਹ ਹੁਣ ਜ਼ਬਰਦਸਤੀ ਵੀ ਚਰੀ ਵੱਢ ਲਈ, ਸਪਰੇਅ ਕਰਤੀ, ਕਿੱਡੀ ਮਾੜੀ ਗੱਲ ਹੈ ਯਾਰ। ਉਹ ਪੱਖ ਤਾਂ ਲਓ ਤੁਸੀਂ।
ਬਾਕੀ ਲੈ ਲਿਆ ਪੱਖ ਆਪਾਂ।
ਬਾਕੀ ਇਹ ਆ, ਮੈਨੂੰ ਤਾਂ ਇਸ ਗੱਲ ਦਾ ਪਤਾ ਨਹੀਂ ਸੀ, ਅੱਜ ਇੱਥੇ ਪਤਾ ਲੱਗਿਆ ਥਾਂ ਦੇ ਰਹੇ ਆ ਉਹਨਾਂ ਨੂੰ 2.5 ਕਨਾਲਾਂ ਥਾਂ, ਵੀ ਰੂੜੀਆਂ ਲਾਉਣ ਵਾਸਤੇ ਤੁਹਾਨੂੰ ਥਾਂ ਦਿੰਨੇ ਆ ਅਸੀਂ। ਜੇ ਨਹੀਂ, ਮੈਂ ਹੁਣ ਸੁਣੀ ਆ ਨਾ।
ਹੁਣ ਅਗਲੀ ਇੱਕ ਸਕਿੰਟ ਯਾਰ, ਫਿਰ ਮੈਂ ਭੁੱਲ ਜਾਣਾ, ਮੇਰੀ ਉਮਰ 90 ਸਾਲ ਹੈ। ਜਦੋਂ ਹੁਣ ਤੂੰ ਹੁਣ ਨਹੀਂ ਇਹ ਸਟੈਪ ਚੱਕਣਾ, ਹੁਣ ਤੁਸੀਂ ਬਾਅਦ ਚੱਕਣਾ ਇਹ। ਇਹਨਾਂ ਨੂੰ 11 ਵੇਖ ਲੈਣ ਦੇ, ਹੁਣ ਕੋਈ ਲੋੜ ਨਹੀਂ ਦੇਣ।
ਇਹਨਾਂ ਦਾ ਨਾ ਕੰਮ ਕਰਨ ਦਾ ਅੰਦਾਜ਼ ਵੱਖਰਾ, ਜਿਹੜਾ 70 ਸਾਲਾਂ ਵਾਲਿਆਂ ਨੂੰ ਪਸੰਦ ਨਹੀਂ ਆਇਆ। ਤਿੰਨ ਮੋਹਰਾਂ ਉਹਨਾਂ ਕੋਲੇ, ਇੱਕ ਜੇਬ 'ਚ, ਇੱਕ ਗੱਡੀ 'ਚ ਤੇ ਇੱਕ ਦੁਕਾਨ ਤੇ ਆ। ਵੀ ਗਰੀਬ ਭਾਈਚਾਰਾ ਇਹ ਨਾ ਹੋਵੇ, ਅੱਗੇ ਬਾਹਰ 'ਚੋਂ ਖੜੇ ਮੋੜ ਦਿੰਦੇ ਸੀ ਬਈ ਘਰੇ ਹੈਗਾ, ਕੁੱਤੇ ਛੱਡ ਦਿੰਦੇ ਸੀ ਬਾਹਰ 'ਚ ਵੀ ਸਾਡੀਆਂ ਬੁੜੀਆਂ ਨਾ ਵੇਖ ਲੈਣ। ਇਹਨਾਂ ਦੇ ਘਰੇ ਤੁਸੀਂ ਜਦੋਂ ਮਰਜ਼ੀ ਆ ਜਾਓ, ਅੱਜ ਛੱਡ ਕੱਲ੍ਹ ਨੂੰ ਛੱਡ, ਜਦੋਂ ਮਰਜ਼ੀ ਆ ਜਾਓ। ਮੋਹਰ ਹੈ ਨਹੀਂ ਗੀ, ਕਿੱਥੇ ਆ ਬਾਈ? ਮੈਂ ਸਮਾਲ ਸਰਾ ਮੋਹਰ ਲਾਉਣੀ ਆ, ਆ ਜਾ ਗੱਡੀ 'ਚ ਹੈਗੀ ਆ। ਕਿੱਥੇ ਆ? ਦੁਕਾਨ ਤੇ ਆ, ਆ ਜਾ ਮੈਂ ਲਾ ਦਿੰਦਾ। ਉਹ ਅੰਦਾਜ਼ ਨਹੀਂ ਪਸੰਦ, ਉਹ ਜਾਤੀਵਾਤੀ ਵਾਲਾ ਕੋਈ ਨਹੀਂ, ਉਹ ਤਾਂ ਮੁੱਦਾ ਬਾਅਦ ਚ ਚੱਕਿਆ ਵਾ। ਉਹ ਅੰਦਾਜ਼ ਨਹੀਂ ਪਸੰਦ ਕੰਮ ਕਰਨ ਦਾ, ਉਹ ਉਹਨਾਂ ਨੂੰ ਗੁਲਾਮੀ ਆ, ਗੁਲਾਮੀ ਇੱਥੇ ਵੜੀ ਵੀ ਆ। ਇਹ ਹੁਣ ਆਜ਼ਾਦੀ ਨਾਲ ਕੰਮ ਕਰਦੇ ਆ। ਪੰਜ ਐਸੀ ਪਰਿਵਾਰ ਆ ਇਹਨਾਂ ਨਾਲ, ਪੰਜ ਬੰਦੇ ਪੱਕੇ ਹੁੰਦੇ ਆ, ਕਿਸੇ ਦੇ ਨਾਲਾ ਕੱਢਣਾ, ਕੋਈ ਮਰਗ ਹੋ ਗਈ ਉੱਥੇ ਬੰਦਾ ਹੈ ਨਹੀਂ, ਉਹ ਪੰਜ ਬੰਦੇ ਭੇਜਦੇ ਆ। ਚਾਰ ਪੰਜ ਪੰਜ ਬੁੜੀਆਂ ਕਿ ਰੋਟੀਆਂ ਲਾਉਣ ਨੂੰ ਕਿਤੇ ਭੇਜਦੇ ਆ। ਆਹ ਪੰਜ ਮਾੜੀ ਵਾਲੇ ਰਾਹ ਤੇ ਮਿੱਟੀ ਪਾਈ ਆ, ਉਹਦੇ ਬੁੜੀਆਂ ਲਾਈਆਂ, ਉਹ ਪੱਕੀਆਂ ਹੀ ਰੱਖੀਆਂ ਹੁੰਦੀਆਂ ਸਰਪੰਚ ਦੀਆਂ ਵੀ ਐਸੀ ਪਰਿਵਾਰ ਨੂੰ ਨਾਲ ਰੱਖਣਾ ਦਿੱਕਤ
ਜੀ। ਹਾਂਜੀ, ਆਪਾਂ ਕਰਦੇ ਉਧਰ।
ਬਜ਼ੁਰਗ ਮਾਤਾ ਇਕੱਠੀਆਂ ਹੋਈਆਂ, ਗੱਲਬਾਤ। ਹਾਂਜੀ ਮਾਤਾ, ਕੀ ਕਹਿਣਾ ਚਾਹੁੰਦੇ ਹੋ?
ਨਹੀਂ ਨਹੀਂ, ਕੁਛ ਨਹੀਂ।
ਤੁਹਾਡੇ ਨਾਲ ਤਾਂ ਗੱਲ ਹੋ ਗਈ, ਹੋਰ ਕੀ ਗੱਲ ਬੋਲਣਾ ਚਾਹੁੰਦੇ ਆ?
ਵੀ ਇਹ ਆਏ ਆ ਵੀ ਇਹੋ ਜਿਹਾ ਸਰਪੰਚ ਨਾ ਆਉਣਾ ਜੱਗ ਤੇ ਨਾ ਜਾਣਾ। ਜੇ ਕਿਸੇ ਦੇ ਮਰਗ ਹੋ ਜਾ ਤਾਂ ਵੀ ਵਿਚਾਰੇ ਦਾ ਨੇਰੇ ਸਵੇਰੇ ਖਰਚਾ ਪੱਟਾ ਤੇਲ ਪੰਡੂ ਸਾਰਾ ਖਰਚਾ, ਭੋਗਤਾ ਹੀ ਖਰਚਾ ਇਹਦਾ ਹੁੰਦਾ, ਸਾਰਾ ਖਰਚਾ ਦਿੰਦੇ, ਨਹੀਂ ਦਿੰਦੇ ਤਾਂ ਦੱਸ ਦੇਣ ਹਨ।
ਇਹੀ ਮੈਂ ਕਹਿੰਨੀ ਵੀਰ ਜੀ, ਮੈਂ ਇੱਥੇ ਸੀ ਉਸ ਵਕਤ ਜਦੋਂ ਚਾਚੇ ਕੋਲੇ ਉਹ ਆਏ ਆ ਨਾ, ਸਾਡੇ ਹੀ ਸੀਗੇ, ਮੈਂ ਵੀ ਸਿੱਖਾਂ ਦੀ ਨੂੰਹ ਆ। ਉਹਨਾਂ ਨੇ ਬਹੁਤ ਗਾਲਾਂ ਕੱਢੀਆਂ, ਮੈਂ ਕੋਲੇ ਕੁਰਸੀਆਂ ਲੈ ਕੇ ਵੀ ਆਈ, ਮੈਨੂੰ ਵੀ ਬੋਲੀਆਂ, ਮੈਨੂੰ ਕਹਿੰਦੀਆਂ ਕੋਈ ਨਹੀਂ ਸਾਨੂੰ ਵੀ ਪਤਾ ਮੱਝ ਡਰਦੀ ਆ। ਮੈਂ ਆਂਟੀ ਨੂੰ ਮੈਂ ਕਿਹਾ ਆਂਟੀ ਮੇਰੀ ਵੀ ਬੇਇੱਜ਼ਤੀ ਕਰਾਉਣੀ ਆ। ਕਹਿੰਦੇ ਚਾਚਾ ਸਭ ਦਾ ਸੁਣਦਾ ਏ, ਸੌਦਾ ਵੀ ਦਿੰਦਾ ਚਾਚਾ, ਪੈਸੇ ਵੀ ਦਿੰਦਾ। ਮੈਂ ਖੁਦ ਇਹਨਾਂ ਕੋਲੇ ਰਹਿੰਦੀ ਆ, ਚਾਚੇ ਨੇ ਕੋਈ ਜਾਤ ਨਹੀਂ ਪਰਖੀ ਗਈ। ਮੈਂ ਇਹਨਾਂ ਦੇ ਵਿੱਚ ਬਹਿ ਕੇ ਰੋਟੀ ਖਾਣੀ ਆ, ਆਂਟੀ ਮੇਰੇ ਤੋਂ ਬਿਨਾਂ ਰੋਟੀ ਨਹੀਂ ਖਾਂਦੀ, ਕਹੂਗੀ ਰਜਨੀ ਕੰਮ ਕਰ ਲਾ ਆਪਾਂ ਫੇਰ ਰੋਟੀ ਖਾਵਾਂਗੇ। ਤੇ ਪਰ ਇਹੋ ਜਿਹੀ ਤਾਂ ਕੋਈ ਜਾਤ ਵਾਲੀ ਗੱਲ ਚਾਚੇ ਨੇ ਪਰਖੀ ਵੀ ਨਹੀਂ ਜਿਹੜੀ ਉਹਨਾਂ ਨੇ ਐਡਾ ਇਲਜ਼ਾਮ ਲਾਇਆ ਚਾਚੇ ਸਿਰ ਜੀ।
ਸਹੁੰ ਹੀ ਪਾਉਣ, ਸਹੁੰ ਹੀ ਪਾਉਣ, ਸਹੁੰ ਤੇ ਹੀ ਕੰਮ ਨਹੀਂ।
ਮੈਂ ਖੁਦ ਉਹਨਾਂ ਦੇ ਕੋਲ ਸੀ ਜੀ, ਆ ਮੈਂ ਇੱਥੇ ਗੇਟ 'ਚ ਕੁਰਸੀਆਂ ਲੈ ਕੇ ਆਈ ਸੀ, ਉਹ ਇੱਥੇ ਸਾਰੇ ਖੜੇ ਸੀ। ਮੈਂ ਕਿਹਾ ਕੁਰਸੀਆਂ ਲੈ ਲਓ, ਆਂਦੀਆਂ ਸਾਨੂੰ ਵੀ ਪਤਾ ਮੱਝ ਡਰਦੀ, ਕੋਈ ਨਹੀਂ ਠੀਕ ਆ। ਮੈਨੂੰ ਆਂਟੀ ਕਹਿੰਦੀ ਫੇਰ ਜਾ ਰਜਨੀ, ਮੈਂ ਕੁਰਸੀਆਂ ਲੈ ਕੇ ਆਈ, ਮੈਨੂੰ ਕਹਿੰਦੀਆਂ ਕੋਈ ਨਹੀਂ ਕੋਈ ਨਹੀਂ ਅਸੀਂ ਆ ਜਾਵਾਂਗੇ ਕਹਿੰਦੀਆਂ। ਫੇਰ ਉਹ ਬਾਹਰ 'ਚ ਖੜ ਕੇ ਗਾਲਾਂ ਵੀ ਦੇ ਕੇ ਗਈਆਂ ਏ। ਇਹੋ ਜੀ ਕੋਈ ਗੱਲ ਨਹੀਂ, ਚਾਚੇ ਨੇ ਕੋਈ ਜਾਤ ਨਹੀਂ ਪਰਖੀ। ਮੈਂ ਉਹਨਾਂ ਕੋਲੇ ਪਾਣੀ ਦਾ ਵਾਟਰ ਕੂਲਰ ਰੱਖਿਆ, 10 ਮੈਂ ਗਲਾਸ ਵੀ ਲੈ ਕੇ ਗਈ ਹਾਂ। ਇੱਕ ਦੋ ਜਾਣਿਆਂ ਨੇ ਪਾਣੀ ਪੀਤਾ ਏ, ਮੁੜ ਕੇ ਦੂਜਿਆਂ ਨੇ ਪਾਣੀ ਨਹੀਂ ਪੀਤਾ, ਬੁੜੀਆਂ ਨੇ ਤਾਂ ਗਾਲਾਂ ਹੀ ਕੱਢੀਆਂ ਬਸ। ਖੁਦ ਮੈਂ ਕੋਲੇ ਸੀ, ਮੈਂ ਵੀ ਮੱਝ ਵੀ ਸਿੱਖਾਂ ਦੀ ਨੂੰਹ ਆ ਜੀ। ਮੈਂ ਰੋਟੀ ਇਹਨਾਂ ਦੇ ਘਰੇ ਇੱਥੇ ਖਾਣੀ, ਇੱਥੇ ਕੰਮ ਕਰਦੀ। ਇਹੋ ਜੀ ਚਾਚੇ ਨੇ ਕੋਈ ਗੱਲ ਨਹੀਂ ਕਹੀ ਗੀ। ਮੇਰੇ ਬੱਚੇ ਵੀ ਇੱਥੇ ਰੋਟੀ ਪਾਣੀ ਖਾਂਦੇ, ਮੈਂ ਵੀ ਖਾਂਦੀ ਆ। ਚਾਚਾ ਤਾਂ ਇਹੋ ਜੀ ਗੱਲ ਸੋਚਦਾ ਹੀ ਨਹੀਂ ਜੀ ਮਜ਼ਹਬੀ ਸਿੱਖਾਂ ਨਾਲ, ਇਹੋ ਜੀ ਕੋਈ ਗੱਲ ਨਹੀਂ ਕਹਿੰਦਾ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਸਰ, ਆਪਣੇ ਨਾਲ ਭੈਣਾਂ ਆਈਆਂ ਇਹ ਨਰੇਗਾ ਤੇ ਕੰਮ ਕਰਦੀਆਂ ਏ, ਇਹਨਾਂ ਵੱਲੋਂ ਵੀ ਕੋਈ ਵੀ ਇਹੋ ਜਿਹਾ ਕੋਈ ਕਦੇ ਸ਼ਿਕਾਇਤ ਨਹੀਂ ਆਏਗੀ ਵੀ ਸਾਨੂੰ ਸਰਪੰਚ ਸਾਹਿਬ ਮਾੜਾ ਬੋਲਣਗੇ, ਵੀ ਕਦੇ ਵੀ ਕੋਈ ਨਹੀਂ ਇਹਨਾਂ ਨੇ ਕੰਪਲੇਂਟ ਨਹੀਂ ਸਾਨੂੰ ਦਿੱਤੀ। ਹਾਂਜੀ, ਬਸ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਈ ਜੀ, ਮੈਂ ਸਰਪੰਚ ਸਾਹਿਬ ਦਾ ਵੱਡਾ ਭਰਾ ਹਾਂ। ਇੱਕ ਉਹਨਾਂ ਨੇ ਨਾ, ਮੈਂ ਜ਼ਿਆਦਾ ਇਹ ਕੰਮਾਂ 'ਚ ਵੈਸੇ ਆਉਂਦਾ ਨਹੀਂਗਾ, ਕਿਉਂ ਆਪਾਂ ਗੁਰੂ ਮਹਾਰਾਜ ਨੂੰ ਮੰਨਣ ਵਾਲੇ ਬੰਦੇ ਆ, ਸਿੱਧਾ ਸਾਦਾ ਬੰਦਾ ਮੈਂ, ਬਿਲਕੁਲ ਜਮਾਂ ਖਰੀ ਗੱਲ ਕਰੂੰਗਾ। ਇੱਕ ਉਹਨਾਂ ਨੇ ਕਿਹਾ ਸੀਗਾ ਵੀ ਜਿਹੜੇ ਉਹ ਦੂਜੀ ਧਿਰ ਸੀਗੀ ਜਿਨ੍ਹਾਂ ਦਾ ਥਾਂ ਇਹਨਾਂ ਨੇ ਮਤਲਬ ਇੱਧਰ ਉੱਧਰ ਕੀਤਾ, ਵੀ ਕਹਿੰਦੇ ਉਹ ਸਾਨੂੰ ਆਏ ਤਾਂ ਸਾਨੂੰ ਕਹਿੰਦੇ ਵੀ ਸਾਨੂੰ ਬਾਅਦ ਦੇ ਵਿੱਚ ਉਹਨਾਂ ਨੇ ਰੋਕ ਲਿਆ। ਉਹ ਤਿੰਨੇ ਜਾਣੇ ਆਏ, ਉਹ ਤਿੰਨੇ ਜਾਣੇ ਆ ਕੇ ਆਂਦੇ ਬੈੱਡ ਦੇ ਅੰਦਰ ਬਹਿ ਗਏ। ਪਹਿਲੀ ਗੱਲ ਤਾਂ ਜਿੱਥੇ ਸਾਡਾ ਇਹਨਾਂ ਦਾ ਬੰਦਿਆਂ ਦੇ ਬਹਿਣ ਵਾਸਤੇ ਜਗ੍ਹਾ ਬਣਾਈ, ਉੱਥੇ ਕੋਈ ਬੈੱਡ ਹੀ ਨਹੀਂਗਾ। ਬਾਕੀ ਉਹਨਾਂ ਨੇ ਇਹ ਵੱਡਾ ਐਲੀਗੇਸ਼ਨ ਲਾਇਆ। ਬਾਕੀ ਜੇ ਕੋਈ ਇੱਥੇ ਪਿੰਡ ਪੱਧਰ ਤੇ ਕੋਈ ਆਉਂਦਾ ਵੀ ਹੈ ਨਾ ਹੋਰ ਵੀ ਇਹਨਾਂ ਤੋਂ ਬਿਨਾਂ ਵੀ, ਇਹ ਦਰਸ਼ਨ ਨਹੀਂ ਵੀ ਹੈ ਨਾ ਤਾਂ ਇੱਥੇ ਬਾਹਰ ਦੇ ਘਰੇ, ਤੇ ਫਿਰ ਮੈਂ ਵੀ ਇਹਨੂੰ ਕਹਿਣਾ ਵੀ ਜਾ ਕੇ ਅੰਦਰ ਕੁਰਸੀਆਂ ਡੱਠੀਆਂ ਵੀ ਆ, ਕੁਰਸੀਆਂ ਤੇ ਬਹਿ ਜਾਓ। ਉਹਨਾਂ ਨੇ ਕਿਹਾ ਵੀ ਜਿਹੜੇ ਦੂਸਰੀ ਧਿਰ ਸੀਗੀ ਵੀ ਉਹਨਾਂ ਨੂੰ ਤਾਂ ਸਿੱਧਾ ਇਹਨਾਂ ਨੇ ਡਾਇਰੈਕਟ ਜਾ ਕੇ ਉੱਥੇ ਬਿਠਾ ਲਿਆ ਤੇ ਸਾਨੂੰ ਬਾਹਰ ਦੇ ਵਿੱਚ ਰੋਕ ਲਿਆ। ਇਹ ਬਿਲਕੁਲ ਹੀ ਜਮਾਂ ਝੂਠ ਗੱਲ ਆ ਇਹ, ਉਹਨਾਂ ਨੇ ਇਹ ਗੱਲ
ਹਨਾ। ਕੁੜੀ ਮੈਂਬਰ ਆ ਮੌਜੂਦਾ ਸਾਡੀ, ਐਸਸੀ ਭਾਈਚਾਰੇ ਜਾਂ ਇਹ ਕੁੜੀ ਦਾ ਮੈਂ ਕਿਤੇ ਨਾਮ ਨਹੀਂ ਲਿਆ, ਇਹਨੂੰ ਪੁੱਛੀ ਮੈਨੂੰ ਕੀ ਕਹਿਣਾ ਹੁੰਦਾ, ਕੀ ਕਹਿ ਕੇ ਬੁਲਾਉਣਾ?
ਭੈਣ ਕਹਿ ਕੇ ਬੁਲਾਉਂਦੇ ਆ ਜੀ ਸਾਨੂੰ। ਹਾਂਜੀ, ਭੈਣ ਕਹਿ ਕੇ ਬੁਲਾਉਂਦੇ ਆ ਜੀ ਸਾਨੂੰ।
ਇਹ ਐਸਸੀ ਭਾਈਚਾਰੇ ਚੋਂ ਆ।
ਹਾਂਜੀ।
ਦੱਸ। ਦੂਜੀ ਗੱਲ ਮੈਂ ਜਲਦੀ ਦੱਸਣੀ ਆ, ਅਸੀਂ ਤੁਸੀਂ ਕੱਲ ਉਹਨਾਂ ਦੇ ਲੈ ਗਈ ਵੀਡੀਓ ਬਣਾ ਕੇ, ਸਾਨੂੰ ਕੋਈ ਇਤਰਾਜ਼ ਨਹੀਂ। ਹੁਣ ਤੁਸੀਂ ਉਹਨਾਂ ਦੇ ਵਿਊ ਲੈਣੇ ਹੋਏ ਤਾਂ ਸਾਨੂੰ ਖੁੱਲ੍ਹਾ, ਤੁਹਾਨੂੰ ਹੁਣੇ ਲੈ ਜਾਓ, ਸਾਨੂੰ ਕੋਈ ਇਤਰਾਜ਼ ਨਹੀਂ। ਠੀਕ ਹੈ।
ਜੇ ਸਾਨੂੰ ਉਹ ਸੱਦਣਗੇ ਅਸੀਂ ਉਹਨਾਂ ਕੋਲ ਜਾਣਾ। ਸਰਪੰਚ ਸਾਹਿਬ, ਤੁਸੀਂ ਸੱਦੋਗੇ ਅਸੀਂ ਤੁਹਾਡੇ ਕੋਲੇ ਆਉਣਾ।
ਹੁਣੇ ਵਿਊ ਲਓ।
ਸਹੀ ਗੱਲ ਹੈ। ਥਾਂ ਕੈਦ ਮੈਂ ਕੱਟੂੰਗਾ, ਇਹਦੇ ਥਾਂ ਕੈਦ ਮੈਂ ਕੱਟੂੰਗਾ। ਹਾਂ, ਮੈਂ ਤਿਆਰ ਹਾਂ, ਮੇਰੇ ਹੁਣੇ ਹੱਥ ਖੜੀ ਲਾ ਲੈਣ। ਹਾਂ, ਮੈਨੂੰ ਲੈ।
ਤੁਹਾਡੇ ਕੋਲ ਕੋਈ ਵੀਡੀਓ ਰਿਕਾਰਡਿੰਗ ਹੈਗੀ ਉਹਨਾਂ ਦੀ ਕੋਈ?
ਹੈਗੀ ਹੈ। ਹਾਂ, ਕੱਲ ਚੱਲੀ ਆ ਜੀ।
ਜਿਹਨੇ ਪ੍ਰੂਫ ਦਿੱਤਾ ਉਹਨਾਂ ਨੇ ਕੋਈ?
ਨਹੀਂ।
ਇਹਦੇ ਉੱਤੇ ਐਵੇਂ ਤੁਸੀਂ ਖਬਰ ਲਾਉਣੇ। ਮੈਂ ਤਾਂ ਸਰਪੰਚ ਨੂੰ ਇਹ ਆਣਾ ਵੀ ਉਹਨਾਂ ਤੇ ਮਾਨਹਾਨੀ ਦਾ ਕਰਨ ਨਾਲ ਤੁਹਾਡੇ ਤੇ ਵੀ ਹੋਣਾ ਚਾਹੀਦਾ।
ਮੈਂ ਤਾਂ ਸਾਡੇ ਤੇ ਕਰ ਦੋ ਜੀ, ਕੋਈ ਚੱਕਰ ਨਹੀਂ, ਤੁਸੀਂ ਸਾਰਾ ਪਿੰਡ ਕਰ ਦੋ ਕੋਈ।
ਪਹਿਲਾਂ ਅੱਜ ਆਏ, ਕੱਲ ਆਉਂਦੇ ਤੁਸੀਂ, ਇਹਨਾਂ ਦੱਸ ਕਰ ਸੰਪਰਕ ਕਰਨਾ ਸੀ ਇਹਨਾਂ ਨਾਲ।
ਸਾਡੇ ਵੱਲੋਂ ਖੁੱਲਾ ਸੱਦਾ ਜੀ, ਤੁਸੀਂ ਜਿਹੜਾ ਮਰਜ਼ੀ ਸਾਡੇ ਵੱਲੋਂ ਸਿੱਧਾ ਸੱਦਾ, ਤੁਸੀਂ ਸਾਡੇ ਤੇ ਡੈਫੀਨੇਸ਼ਨ ਪਾ ਸਕਦੇ ਹੋ। ਕਰ ਇੱਕ ਮਿੰਟ ਸਰ, ਇੱਕ ਮਿੰਟ ਬਾਪੂ ਜੀ, ਤੁਸੀਂ ਉਮਰ 'ਚ ਵੱਡੇ ਹੋ, ਮੈਂ ਪੱਤਰਕਾਰ ਹਾਂ। ਤੁਹਾਡੇ ਕੋਲੇ ਵੀ ਕੋਈ ਪ੍ਰੂਫ ਨਹੀਂਗਾ ਵੀ ਤੁਸੀਂ ਇੱਥੇ ਨਹੀਂ ਮੁੜੇ ਬੰਦੇ।
ਕੀ ਨੇ?
ਤੁਹਾਡੇ ਕੋਲੇ ਵੀ ਕੋਈ ਪ੍ਰੂਫ ਨਹੀਂ।
ਉਹ ਤਾਂ ਆਵੇ ਹੈਗਾ ਹੀ ਆ।
ਨਹੀਂ, ਤੁਹਾਡੇ
ਕੋਲ ਅਸੀਂ ਕਿਹੜਾ ਚਲਾਈ ਫਿਰ?
ਮੇਰੇ ਕੋਲ ਕੀ ਪ੍ਰੂਫ ਆ? ਮੈਂ ਕਹਿੰਦਾ ਮੈਂ ਖੜਾ ਵੇ।
ਉਹ ਵੀ ਐਂ ਕਹਿੰਦੇ ਨੇ ਖੜੇ ਆ। ਬਾਪੂ ਜੀ, ਤੁਹਾਡੇ ਕੋਲੇ ਵੀ ਕੋਈ ਪ੍ਰੂਫ ਨਹੀਂਗਾ।
ਕੋਈ ਯਾਰ ਕੋਈ ਉਹਨਾਂ ਦੇ ਕੋਈ ਵੀਡੀਓ ਰਿਕਾਰਡਿੰਗ ਹੋਵੇ ਫੇਰ ਹੀ ਹੁੰਦਾ ਪ੍ਰੂਫ।
ਤੁਸੀਂ ਇੱਕ ਮਿੰਟ, ਇੱਕ ਮਿੰਟ ਬਾਪੂ। ਤੁਹਾਡੇ ਕੋਲੇ ਵੀ ਕੋਈ ਪ੍ਰੂਫ ਨਹੀਂ ਬਾਪੂ ਜੀ।
ਲੈ ਲੈ, ਪ੍ਰੂਫ ਆਵੇ ਹੈਗਾ ਘਰ ਤੇ ਚਲਾਈ ਨਹੀਂ ਵੀਡੀਓ ਪਾਈ।
ਬਾਪੂ ਜੀ, ਤੁਹਾਡੇ ਕੋਲੇ ਵੀਡੀਓ ਹਾਂਜੀ।
ਫੇਸਬੁੱਕ ਤੇ ਪਾਈ ਅਸੀਂ ਵੀਡੀਓ। ਪ੍ਰੂਫ ਤੋਂ ਬਿਨਾਂ ਪਾਈ ਕੋਈ?
ਅੱਜ ਤੁਸੀਂ ਵੀ ਤੁਹਾਡੀ ਫੇਸਬੁੱਕ ਤੇ ਪੈਣੀ ਹੈ ਜੀ।
ਲੈ, ਪ੍ਰੂਫ ਹੈਗਾ, ਇੰਨਾ ਪਿੰਡ ਖੜਾ ਨਾਲ।
ਇਹੋ ਜੀ ਗੱਲ ਨਹੀਂ ਹੁੰਦੀਗੀ, ਸਾਡਾ ਮਕਸਦ ਹੁੰਦਾ ਨਹੀਂ ਬਾਪੂ ਜੀ, ਸਾਡਾ ਮਕਸਦ ਆ, ਤੁਸੀਂ ਸਾਨੂੰ ਸੱਦੋਗੇ ਕੱਲ ਨੂੰ, ਅਸੀਂ ਤੁਹਾਡੇ ਕੋਲੇ ਵੀ ਆਉਣਾ, ਸਾਨੂੰ ਦੂਜੀ ਧਿਰ ਸੱਦੂਗੇ ਉਹਨਾਂ ਕੋਲੇ ਵੀ ਜਾਣਾ।
ਵੈਰੀਫਾਈ ਕਰਨੀ ਪਹਿਲਾਂ ਕਰੋ। ਪਤਾ ਉਹਨਾਂ ਨੂੰ ਨਾਂ ਦੇਦਾ ਵੀ ਦਰਸ਼ਨ ਸਿੰਘ ਸਰਪੰਚ ਹੈ।
ਅਸੀਂ ਤੁਹਾਡੇ ਨਾਲ ਅਸੀਂ ਇਹ ਨਹੀਂ, ਸਾਡੇ ਨਾਲ ਕੋਈ ਤੁਹਾਡਾ ਗਿਲਾ ਸ਼ਿਕਵਾ ਨਹੀਂਗਾ। ਅਸੀਂ ਤੁਹਾਨੂੰ ਇਹ ਆਣੇ ਆ ਵੀ ਤੁਸੀਂ ਜਿਵੇਂ ਕੱਲ ਆਏ ਸੀਗੇ, ਤੁਸੀਂ ਚੱਲ ਮੇਰੇ ਨਾਲ ਤੁਹਾਡਾ ਕੋਈ ਗਿਲਾ ਸ਼ਿਕਵਾ ਜਾਂ ਸਾਡੇ ਮੈਂਬਰ ਨਾਲ ਜਾਂ ਨੰਬਰਦਾਰ ਨਾਲ, ਤੁਸੀਂ ਮੈਨੂੰ ਮਾੜਾ ਜਿਹਾ ਸੁਨੇਹਾ।
ਮੈਂ ਇੱਕ ਚੀਜ਼ ਹੋਰ ਦੱਸਦਾ, ਜਦੋਂ ਸਾਡਾ ਚੈਨਲ ਸਟਾਰਟਿੰਗ ਹੁੰਦਾ, ਸਭ ਤੋਂ ਪਹਿਲਾਂ ਅਸੀਂ ਸਰਪੰਚ ਤੋਂ ਸ਼ੁਭ ਕਾਮਨਾ ਲੈ ਕੇ ਗਏ ਆ। ਆਏ ਨਹੀਂ?
ਆਏ ਆ।
ਦੱਸੋ, ਸਾਡੇ ਨਾਲ ਤੁਹਾਡਾ ਜੀ ਵਾਲਾ ਕੋਈ?
ਹਾਂ, ਮੈਂ ਤੰਗ ਹੋਣਾ।
ਇਕੱਠੇ ਵੀ ਅਸੀਂ ਡੇਲੀ ਵਾਂਗੂ ਹੁੰਨੇ ਆ।
ਪਰ ਦੂਜੀ ਗੱਲ ਇਹ ਕਹਿਣਾ ਮੈਂ ਵੀ ਜੇ ਮੰਨ ਲਓ ਤੁਸੀਂ ਸਾਨੂੰ ਕਹਿੰਦੇ, ਅਸੀਂ ਵਿਊ ਦੇ ਕੇ ਆਉਂਦੇ।
ਕੋਈ ਗੱਲ ਨਹੀਂ, ਅਸੀਂ ਅੱਜ ਤੁਹਾਡੇ ਕੋਲੇ ਆਏ ਜਾਣਾ।
ਅੱਜ ਅਸੀਂ ਹੁਣ
ਅੱਗੇ ਤੋਂ ਵੀ ਤੁਹਾਨੂੰ ਲੋੜ ਆ ਕਿਸੇ ਨੂੰ ਵੀ, ਜਦੋਂ ਮਰਜ਼ੀ ਮੈਨੂੰ ਸੱਦ ਲਓ। ਇਹ ਜਿਹੜਾ ਮਸਲਾ, ਇਹ ਜਿਹੜਾ ਇਹ ਵਰਸਜ ਹੋ ਰਿਹਾ ਸੀਗਾ ਜੱਟ ਸਿੱਖ ਤੇ ਆਪਣਾ ਮਜ਼੍ਹਬੀ ਸਿੱਖ ਭਾਈਚਾਰਾ, ਉਹਦੇ ਨਾਲ ਦਰਮਿਆਨ ਦੇ ਵਿੱਚ ਜਿਹੜਾ ਇਹ ਸਾਰੀਆਂ ਗੱਲਾਂ ਬਾਤਾਂ ਹੋਈਆਂ, ਖੁੱਲ੍ਹ ਕੇ ਜਿਹੜੀਆਂ ਗੱਲਾਂ ਬਾਤਾਂ ਸਾਰੇ ਪਿੰਡ ਵਾਸੀਆਂ ਨੇ ਕੀਤੀਆਂ, ਤੇ ਇਹਦੇ ਵਿੱਚੋਂ ਕੀ ਨਿਕਲ ਕੇ ਸਾਹਮਣੇ ਆਉਂਦਾ ਇਹ ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven India TV, ਪਿੰਡ ਸੇਖਾ।